ਮਨਿੰਦਰ ਚੱਲ, ਕਿੰਨਾ ਕੁ ਚਿਰ ਐਵੇਂ ਗੁੱਸੇ ਹੋ ਕੇ ਸਰੂਗਾ? ਉਹ ਵੀ ਤੇਰਾ ਆਪਦਾ ਘਰ ਹੈ, ਇੱਥੇ ਆ ਕੇ ਕਾਹਤੋਂ ਬੈਠ ਗਈ?
ਤੈਨੂੰ ਵੀ ਪਤਾ ਮੈਂ ਗੁੱਸੇ ਹੋ ਕੇ ਨਹੀਂ ਆਈ ਹੈਗੀ ਵੀ ਕਿਹੜੀ ਗੱਲ ਤੋਂ ਆਈ ਆ।
ਉਹ ਫਿਰ ਮੈਂ ਕਹੀ ਤਾਂ ਹੈ ਨਾ ਵੀ ਸਾਰਾ ਕੁਝ ਠੀਕ ਕਰ ਦੂੰਗਾ, ਚੱਲੀ ਜਾਂਦੀ ਹੈ ਸਾਰਿਆਂ ਨਾਲ, ਚਾਚੇ ਨਾਲ ਗੱਲ ਚੱਲੀ ਜਾਂਦੀ ਹੈ ਵੀ ਜੇ ਹੋ ਗਿਆ ਠੀਕ ਹੈ ਤੇ ਫਿਰ ਮੈਂ ਤੈਨੂੰ ਉਦੋਂ ਲੈ ਕੇ ਜਾਊਂਗਾ। ਤੈਨੂੰ ਤਾਂ ਇਹ ਕਹਿੰਦਾ ਵੀ ਹੁਣ ਚੱਲ ਉੱਥੇ ਜਾ ਕੇ ਦੇਖਦਾ ਸੀ ਵੀ ਕੀ ਕੁਝ ਹੋਈ ਜਾਂਦਾ।
ਗੱਲ ਚੱਲਦੇ ਨੂੰ 6 ਮਹੀਨੇ ਹੋ ਗਏ ਹੈ, ਕੋਈ ਗੱਲ ਦਾ ਨਿਬੇੜਾ ਨਿਕਲਿਆ? ਕੁਛ ਵੀ ਨਹੀਂ ਹੋਇਆ। ਹੱਥ ਤੇ ਹੱਥ ਧਰ ਕੇ ਬੈਠੇ ਹੋ ਤੁਸੀਂ।
ਉਹ ਕਿੱਥੇ?
ਬਸ ਜ਼ਮੀਨ ਤਾਂ ਗਈ ਆਪਣੀ, ਆਪਣੇ ਕੋਲ ਤਾਂ ਸਿਰਫ 7 ਕਿੱਲੇ ਰਹਿ ਗਏ।
ਓਏ ਐ ਨਹੀਂ ਜਾਣ ਦਿੰਦਾ ਜ਼ਮੀਨ ਮੈਂ, ਤੂੰ ਕਿਉਂ ਐਵੇਂ ਟੈਨਸ਼ਨ ਲਈ ਆ?
ਜਾਣ ਵਾਲੀ ਕਿਹੜੀ ਗੱਲ ਆ ਭਾਈ, ਜਦੋਂ ਉਹਨੇ ਵਿਆਹ ਹੀ ਕਰਾ ਲਿਆ ਤੇ ਫਿਰ ਤਾਂ ਹੁਣ ਅਗਲਾ ਆਪਦਾ ਹਿੱਸਾ ਤਾਂ ਲਊ ਲਊਗਾ, ਜਿੰਨਾ ਮਰਜ਼ੀ ਜ਼ੋਰ ਲਾ ਲਓ ਤੁਸੀਂ।
ਉਹ ਵਿਆਹ ਹੀ ਕਰਾਇਆ ਹੈ, ਜਵਾਕ ਤਾਂ ਨਹੀਂ ਨਾ ਹੋਇਆ।
ਕੋਈ ਨਾ, ਵਿਆਹ ਹੋ ਗਿਆ ਜਵਾਕ ਹੋ ਜੂ।
ਮੈਂ ਤੁਹਾਨੂੰ ਉਹੀ ਤਾਂ ਗੱਲ ਕਹੀ ਹੈ ਨਾ ਵੀ ਤੁਸੀਂ ਮੈਨੂੰ ਟਾਈਮ ਤਾਂ ਦਿਓ। ਹੈ
ਹੁਣ ਤੈਨੂੰ ਟਾਈਮ ਦਿੱਤਾ ਸੀ, ਤੂੰ ਗੱਲ ਕਰਕੇ ਹੱਲ ਕਰਕੇ ਆਉਂਦਾ ਇੱਥੇ।
ਐਂ ਥੋੜੀ ਹੱਲ ਹੁੰਦੇ ਹੁੰਦੇ ਆ ਜੀ, ਜਿਵੇਂ ਹੁਣ ਤੁਸੀਂ ਕਹਿਤਾ ਜੀ ਉਵੇਂ ਹੱਲ ਹੋ ਜਾਊਗਾ। ਇਹ ਹੁਣ ਮਾੜਾ ਮੋਟਾ ਨਾਲ ਬੰਦੇ ਨਾਲ ਲੜਨਾ ਝਗੜਨਾ ਪਊਗਾ, ਫਿਰ ਜਾ ਕੇ ਹੱਲ ਹੋਊਗਾ। ਹੁਣ ਫਿਰ
ਲੜੀ ਤਾਂ ਜਾਂਦੇ ਹੋ ਰੋਜ਼, ਤਾਂ ਮਾਂ ਲੜਨ ਜਾਂਦੀ ਉਹਨਾਂ ਦੇ ਗੇਟ ਮੂਹਰੇ, ਰੋਜ਼ ਤੁਸੀਂ ਲੜ ਪੈਂਦੇ ਹੋ, ਮੈਂ ਲੜ ਪੈਂਦੀ ਆ, ਲੜ ਲੜ ਕੇ ਵੀ ਦੇਖ ਲਿਆ।
ਆਏ ਬੋਲਣ ਨਾਲ ਕੁਝ ਨਹੀਂ ਹੁੰਦਾ, ਕਦੇ ਤੂੰ ਬੋਲ ਪਿਆ, ਕਦੇ ਤੇਰੀ ਮਾਂ ਬੋਲ ਪਈ। ਭਾਈ ਉਹਨੂੰ ਬਿਠਾ ਕੇ ਪੰਚਾਇਤ ਦੇ ਵਿੱਚ ਉਹਦੇ ਨਾਲ ਗੱਲ ਕਰੋ।
ਕਰ ਤਾਂ ਲਈ, ਕਿੰਨੇ ਦੀ ਤਾਂ ਗੱਲ ਕਰ ਲਈ, ਕਿੰਨੇ ਦੀ ਭੂਆ ਨੇ ਸਮਝਾ ਲਿਆ, ਕਿੰਨੇ ਦੀ ਤੁਸੀਂ ਸਮਝਾ ਲਿਆ, ਕਿ ਹਰੇਕ ਬੰਦੇ ਨੇ ਸਮਝਾ ਲਿਆ, ਉਹਨੇ ਤਾਂ ਪ੍ਰਾਹੁਣੇ ਦੀ ਵੀ ਨਹੀਂ ਮੰਨੀ ਹੈ।
ਹਾਂ,
ਤੁਸੀਂ ਐਂ ਦੇਖੋ ਮੰਮੀ, ਗੱਲ ਤੋਂ ਹੀ ਮੁੱਕਰ ਗਿਆ। 3 ਕਿੱਲੇ ਦਿੰਦਾ ਸੀ, ਉਹ ਤੋਂ ਵੀ ਮੁੱਕਰ ਗਿਆ।
ਫਿਰ ਉਹੀ ਤਾਂ ਮੈਂ ਕਹੀ ਜਾਂਦੀ ਹੈਗੀ ਵੀ ਜੇ ਹੁਣ ਚੱਜ ਦੇ ਕੋਈ ਢੰਗ ਦੇ ਬੰਦੇ ਪਾਲੋ ਚਾਰ ਵਿੱਚ, ਜੇ ਤੁਹਾਡੇ ਰਿਸ਼ਤੇਦਾਰਾਂ ਦੇ ਨਹੀਂ ਮੰਨਦਾ ਕੋਈ ਪੰਚਾਇਤ ਮੈਂਬਰ ਨੂੰ ਸੱਦ ਲਓ।
ਤੁਸੀਂ ਐਂ ਦੇਖੋ, ਭੂਆ ਨੂੰ ਪਾਇਆ, ਉਹ ਵੀ ਚਾਚੇ ਵੱਲ ਦੀ, ਉਹ ਇਹਨਾਂ ਦੀ ਕਿਉਂ ਬਣੂਗੀ ਹੈ? ਇੱਕ ਉਹ ਯਾਰ ਦੋਸਤ ਸੀ, ਉਹ ਵੀ ਮਾਮੇ ਦਾ ਸੀ, ਚਾਚੀ ਸੀ, ਉਹ ਤਾਂ ਦੋਨੇ ਪਾਸੇ ਅੱਗ ਸਿੱਟਦੀ ਆ।
ਮੇਰੀ ਗੱਲ ਸੁਣ, ਜਿਹੜੀ ਤੁਹਾਡੀ ਭੂਆ ਗਈ ਭਾਈ ਉਹ ਤਾਂ ਉਹੀ ਗੱਲ ਝੁਕੜੇ ਪਾਲਡੇ ਦੀ ਹੈ, ਠੀਕ ਹੈ, ਉਧਰ ਨੂੰ ਝੁਕਿਆ ਉਧਰ ਹੋ ਗਈ। ਜੇ ਚਾਰ ਸਿਲੰਡਰ ਤੁਸੀਂ ਵੱਧ ਦੇ ਦੋਗੇ ਤੁਹਾਡੇ ਕੰਨੀ ਹੋ ਜਾਊਗੀ।
ਫਿਰ ਉਹੀ ਤਾਂ ਗੱਲ ਆ ਨਾ, ਚੱਲ ਉਹ ਤਾਂ ਸਾਰੇ ਉਹਨਾਂ ਵੱਲ ਦੇ ਸੀ, ਤੇ ਫਿਰ ਤੂੰ ਵੀ ਤਾਂ ਚਾਚੇ ਵੱਲ ਦੀ ਹੋ ਗਈ, ਬੈਠ ਗਈ ਮੇਰੇ ਭਾਜੀ ਤਾਂ, ਤੇ ਤੂੰ ਇੱਥੇ ਆ ਕੇ ਬੈਠ ਗਈ, ਠੀਕ ਹੈ।
ਲੈ ਦੱਸ,
ਇਹ ਚਾਚਾ ਵੀ ਸਾਥੋਂ ਮੁੱਖ ਮੋੜ ਗਿਆ, ਤੂੰ ਵੀ ਮੁੱਖ ਮੋੜ ਲਿਆ, ਤੂੰ ਵੀ ਫਿਰ ਚਾਚੇ ਵੱਲ ਦੀ ਹੋ ਗਈ, ਚਾਚੇ ਨਾਲ ਦੀ ਹੋ ਗਈ।
ਮੈਨੂੰ ਤਾਂ ਮੇਰੀ ਜਿਵੇਂ ਮਾਂ ਕਹੂਗੀ ਮੈਂ ਤਾਂ ਉਵੇਂ ਕਰੂੰਗੀ। ਮੇਰੀ ਮਾਂ ਨੇ ਕਿਹਾ ਮੇਰੇ ਨਾਲ ਤੁਰ ਪਾ ਤੇ ਮੈਂ ਤੁਰ ਪਈ।
ਮੇਰੇ ਵੱਲੋਂ ਤਾਂ ਸ਼ੱਕ ਦੀ ਅੱਜ ਲੈ ਜਾ ਭਾਈ, ਮੈਂ ਰੱਖ ਕੇ ਤੋਂ ਕਰਾਉਣਾ ਵੀ ਕੀ ਹੈਗਾ, ਪਰ ਜਿਹੜੀ ਗੱਲ ਆ ਉਹ ਪੂਰੀ ਕਰ ਦੇ।
ਗੱਲ ਹੁਣ ਪੂਰੀ ਕਰੀ ਜਾਂਦੇ ਜੇ ਟਾਈਮ ਲੱਗੂਗਾ, ਤੁਸੀਂ ਗੱਲ ਸਮਝਦੇ ਕਿਉਂ ਨਹੀਂ?
ਕਿੰਨਾ ਕੁ ਟਾਈਮ ਲੱਗੂ? ਚਲ ਟਾਈਮ
ਹੁਣ ਸਾਨੂੰ ਮੈਂ ਤੂੰ ਆਪ ਦੱਸ, ਮੈਨੂੰ ਪਤਾ ਸੀਗਾ ਤੇ ਚਾਚੇ ਨੇ ਸਾਰੇ ਕਾਲ ਕਰਾਰ ਮੇਰੇ ਨਾਲ ਕਰੇ ਸੀਗੇ ਵੀ ਠੀਕ ਆ ਪੁੱਤ ਕੋਈ ਗੱਲ ਨਹੀਂ, ਆ ਸਾਰੀ ਜ਼ਮੀਨ ਤੇਰੀ ਹੈ। ਤੇਰੇ ਸਾਹਮਣੇ ਵੀ ਆਪਾਂ ਕਿੰਨੇ ਵਾਰੀ ਜਾ ਕੇ ਚਾਚਾ ਨਾਲ ਲੜੇ ਆ, ਉਦੋਂ ਵੀ ਤੈਨੂੰ ਪਤਾ। ਤਾਂ ਉਹ 3 ਕਿੱਲੇ ਉਹ ਕਹਿੰਦਾ ਤੂੰ ਰੱਖ ਲਓ ਆਪਦੇ ਕੋਲੇ, ਉਦੋਂ ਬਾਅਦ ਮੁੱਕਰਿਆ ਕਿ ਨਹੀਂ ਮੁੱਕਰਿਆ?
ਤੁਸੀਂ ਫਿਰ ਲਾਲਚ ਨਹੀਂ
ਉਹ ਤਾਂ ਤੇਰੇ ਸਾਹਮਣੇ ਹੀ ਸੀਗੀ ਸਾਰੀ ਗੱਲਬਾਤ। ਤੂੰ ਕਹਿੰਦੀ ਵੀ ਸਾਰਾ ਕੁਝ ਤੈਨੂੰ ਪਤਾ ਹੀ ਸੀਗਾ, ਐਂ ਤਾਂ ਫਿਰ ਤੈਨੂੰ ਵੀ ਪਤਾ ਸੀਗਾ, ਫਿਰ ਲਵਾਈ ਕਿਉਂ ਨਹੀਂ ਨਾਮ ਉਹਨੇ?
ਨਾ ਮੈਨੂੰ ਐਂ ਦੱਸੋ, ਤੁਹਾਨੂੰ ਲੋੜ ਹੀ ਨਹੀਂ ਸੀ ਕਿ 14 ਕਿੱਲੇ ਕਹਿਣ ਦੀ, ਤੁਸੀਂ 7 ਕਿੱਲੇ ਕਹਿ ਕੇ ਰਿਸ਼ਤਾ ਲੈਂਦੇ।
ਮੈਂ ਕਿਹਾ ਸੀ, ਮੈਂ ਕਿਹਾ ਸੀ, ਉਹ ਚਾਚੇ ਨੇ ਮੂੰਹ ਹਿਲਾਇਆ ਸੀ ਉੱਥੇ।
ਉਹ ਤਾਂ ਉਹੀ ਗੱਲ ਚਾਚੇ ਨੇ ਮੂੰਹ ਹਿਲਾਤਾ ਉਦੋਂ ਤੇਰੀ ਮਾਂ ਕਹਿੰਦੀ ਸੀ ਭਾਈ ਵੀ ਹਾਂ ਇੰਨੀ ਜ਼ਮੀਨ ਸਾਡੇ ਕੋਲ ਹੈਗੀ ਹੈ, ਵੀ ਚਾਚਾ ਸਾਡੇ ਨਾਲ ਹੀ ਹੈ, ਚਾਚਾ ਵੀ ਆਦਾ ਹਿੱਸਾ ਦੇਊਗਾ। ਹੁਣ ਕਿਉਂ ਉਹ ਅੱਡ ਹੋ ਕੇ ਬਹਿ ਗਿਆ? ਜਾਂ ਭਾਈ ਫਿਰ ਤੁਸੀਂ ਉਹਨੂੰ ਪਹਿਲਾਂ ਹੀ ਉਹੋ ਜਿਹਾ ਸਮਝਦੇ ਹੈ।
ਮੈਂ ਤੁਹਾਨੂੰ ਕਹੀ ਤਾਂ ਜਾਣਾ ਵੀ ਸਾਰਾ ਕੁਝ ਹੋ ਜਾਊਗਾ ਠੀਕ ਆ, ਵੀ ਤੁਸੀਂ ਐਵੇਂ ਨਾ ਟੈਨਸ਼ਨ ਲਓ, ਠੀਕ ਹੈ। ਆਪਾਂ ਆਪਸ ਵਿੱਚ ਲੜਨ ਦੀ ਬਜਾਏ ਆਪਾਂ ਅਗਲੇ ਬੰਦੇ ਦੀ ਸੰਘੀ ਫੜੀਏ, ਠੀਕ ਹੈ। ਤੂੰ ਮੇਰੇ ਨਾਲ ਐ ਕਰ, ਇਹਨੂੰ ਕਰ, ਮਨਿੰਦਰ ਨੂੰ ਕਹੋ ਤੁਸੀਂ ਵੀ ਇਹ ਤਿਆਰ ਹੋਊਗੀ ਤੇ ਚੱਲੀਏ ਅਸੀਂ।
ਤਿਆਰ ਹੋਣ ਦੀ ਤਾਂ ਕੋਈ ਗੱਲ ਨਹੀਂ, ਵਗ ਜੂਗਾ। ਮੈਂ ਤਾਂ ਕਹਿੰਦੀ ਲੈ ਜਾ ਸ਼ੱਕ ਦੀ, ਮੈਨੂੰ ਕੋਈ ਉਹ ਨਹੀਂਗਾ, ਮੈਂ ਰੱਖ ਕੇ ਦੱਸਾਂ ਤੂੰ ਕੀ ਕਰਾਉਣਾਗਾ।
ਚੱਲ ਮਨਿੰਦਰ ਤੂੰ ਕਿਉਂ ਐਵੇਂ ਬੈਠੀ ਆ ਯਾਰ, ਹੈ? ਹੁਣ ਤਾਂ ਮੰਮੀ ਵੀ ਕਹੀ ਜਾਂਦੇ ਨੇ ਉੱਥੇ ਜਾ ਕੇ ਸਾਰਾ ਕੁਝ ਲੋਟ ਕਰ ਲੈਂਦੇ ਆ।
ਮੇਰੀ ਗੱਲ ਸੁਣ ਭਾਈ, ਹਜੇ ਤੱਕ ਤਾਂ ਇਹਦੇ ਪਿਓ ਨੂੰ ਨਹੀਂ ਪਤਾ ਕਿਸੇ ਗੱਲ ਦਾ, ਠੀਕ ਹੈ? ਮੈਂ ਉਹਦੇ ਕੋਲੇ ਕੋਈ ਗੱਲ ਨਹੀਂ ਕੀਤੀ। ਜੇ ਉਹਨੂੰ ਪਤਾ ਲੱਗ ਗਿਆ, ਉਹ ਅੱਡ ਖੌਰੂ ਪੱਟੂਗਾ, ਉਹਨੇ ਤਾਂ ਇੱਕ ਦਿਨ ਨਹੀਂ ਫਿਰ ਰਹਿਣ ਦੇਣੀ ਉੱਥੇ।
ਤੁਸੀਂ ਨਾ ਦੱਸਿਓ, ਤੁਸੀਂ ਐਂ ਕਹਿ ਦਿਓ ਵੀ ਮਿਲਣ ਆਏ ਸੀ, ਪ੍ਰਾਹੁਣਾ ਆ ਕੇ ਲੈ ਗਿਆ। ਤੂੰ ਗੱਲ ਸੁਣ ਮੇਰੀ, ਠੀਕ ਹੈ ਨਾ? ਮੈਂ ਤੈਨੂੰ ਐਂ ਕਹਿਣਾਗਾ ਜੇ ਆਪਾਂ ਚੱਲਦੇ ਆਂ ਹੁਣ, ਮਾਤਾ ਦੇਖ ਲੈ, ਮਾਤਾ ਨੂੰ ਆਹ ਟੈਨਸ਼ਨ ਪੈ ਗਈ ਮੇਰੀ ਉਧਰੋਂ, ਠੀਕ ਹੈ, ਉਧਰੋਂ ਚਾਚੇ ਦੀ ਟੈਨਸ਼ਨ ਆ। ਹੁਣ ਦੱਸੋ ਕਿੱਧਰ ਕਿੱਧਰ ਜਾਊਗੀ?
ਤੇਰੀ ਮਾਂ ਤੋਂ ਕੁਛ ਨਹੀਂ ਹੁੰਦਾ। ਜੇ ਤੇਰੀ ਮਾਂ ਕੁਛ ਕਰਨ ਵਾਲੀ ਹੁੰਦੀ ਨਾ ਤਾਂ ਜ਼ਮੀਨ ਹੀ ਨਾ ਜਾਂਦੀ ਆਪਣੇ ਹੱਥੋਂ ਤੇ ਨਾ ਚਾਚਾ ਵਿਆਹ ਕਰਾਉਂਦਾ।
ਯਾਰ
ਉਹ ਗੱਲਾਂ ਵਾਲੀ ਹੈ ਬਸ।
ਬੋਲਣ ਵਾਲੀ ਹੈ, ਲੜਨ ਵਾਲੀ ਹੈ, ਵੱਧ ਤੋਂ ਵੱਧ ਲੜਾਲਾ ਤੇਰੇ ਨਾਲ ਲੜ ਪੂਗੀ, ਹੋਰ ਕਰ ਲੂਗਾ, ਹੋਰ ਤਾਂ ਕੁਝ ਹੁੰਦਾ ਨਹੀਂ।
ਵਿਆਹ ਤਾਂ ਬਥੇਰੀਆਂ ਕਰ ਲੈਂਦੀ ਹੈ ਮੇਰੇ ਨਾਲ ਤਾਂ।
ਯਾਰ ਪਿੰਡ ਦੇ ਵੀ ਲੋਕ ਦੇਖ ਲੈ ਕਿੰਨਾ ਕੁਝ ਬੋਲੀ ਜਾਂਦੇ ਆ ਯਾਰ ਉਹਨੂੰ।
ਆਹੋ, ਲੋਕ ਨਾ ਚਾਚੇ ਨੂੰ ਬੋਲਦੇ।
ਫਿਰ ਚਾਚੇ ਨੂੰ ਕੀ ਬੋਲਣਗੇ ਯਾਰ, ਉਹ ਤਾਂ ਛੜਾ ਛਾਂਟ ਸੀਗਾ, ਮੈਂ ਨਾ ਆਪਦਾ ਲੈ ਕੇ ਕਿਸੇ ਨੂੰ ਪਤਾ ਨਹੀਂ ਕਿੱਥੋਂ ਲਿਆ ਕਿੱਥੋਂ ਨਹੀਂ ਲੈ ਕੇ ਆਇਆ, ਲਿਆ ਕੇ ਬਿਠਾ ਲਈ ਉਹਨੇ। ਉਹ ਕਿਹਦੀ ਗੱਲ ਸੁਣਦਾਗਾ? ਨਾ ਮੱਥੇ ਲੱਗਦਾ, ਮੱਥੇ ਤਾਂ ਆਪਾਂ ਨੂੰ ਲੱਗਣਾ ਪੈਂਦਾ।
ਚਲੋ ਐਂ ਦੱਸੋ ਫਿਰ, ਹੁਣ ਤੁਸੀਂ ਵਾਅਦਾ ਕਰਦੇ ਹੋ ਵੀ ਉਹ 7 7 ਕਿੱਲੇ ਚਾਚੇ ਤੋਂ ਲੈ ਕੇ ਹਟੋਗੇ?
ਯਾਰ ਵਾਅਦੇ ਵਾਲੀ ਕਿਹੜੀ ਗੱਲ ਆ ਮਨਿੰਦਰ, ਜ਼ੋਰ ਲਾਉਂਗਾ ਪੂਰਾ, ਬਸ ਸਿੱਧੀ ਜੀ ਗੱਲ ਹੈ, ਠੀਕ ਹੈ।
ਵੇਖ ਲੈ ਭਾਈ, ਜਿਵੇਂ ਤੈਨੂੰ ਠੀਕ ਲੱਗਦਾ ਮਨਿੰਦਰ, ਮੈਂ ਤਾਂ ਤੈਨੂੰ ਕੁਝ ਨਹੀਂ ਕਹਿੰਦੀ ਗੀ, ਠੀਕ ਹੈ?
ਚਲੋ ਮੇਰੀ ਗੱਲ ਸੁਣੋ, ਮੈਂ ਚੱਲ ਵੜਦੀ ਆ ਨਾਲ, ਪਰ ਮੇਰੀ ਮਾਂ ਮੇਰੇ ਨਾਲ ਜਾਊਗੀ।
ਕਿਉਂ?
ਕਿਉਂ ਦਾ ਕੀ ਮਤਲਬ ਹੁੰਦਾ? ਤੁਸੀਂ ਤਾਂ ਮੈਨੂੰ ਕਿਸੇ ਗੱਲਾਂ 'ਚ ਨਹੀਂ ਆਉਣ ਦਿੰਦੇ। ਮੇਰੀ ਮਾਂ ਹੋਊਗੀ, ਕੋਈ ਗੱਲ ਤਾਂ ਤੁਹਾਡੇ ਨਾਲ ਕਰ ਲੂਗੀ ਜਾਂ ਉਹਦੇ ਨਾਲ ਕਰ ਲੂਗੀ, ਚਾਚੇ ਨਾਲ।
ਚਾਚੇ ਨਾਲ ਯਾਰ ਇਹ ਕੀ ਗੱਲ ਕਰਨਗੇ ਐਵੇਂ, ਉਹਨੇ ਕੁਝ ਬੋਲਿਆ ਉੱਥੇ ਲੜਾਈ ਨੂੰ
ਐਂ ਕਿਵੇਂ
ਚਾਚੇ ਨਾਲ
ਥਾਂ ਹੋ ਜਾਊਗਾ।
ਬੋਲਣਗੇ?
ਤਾਂ ਗੱਲ ਭਾਈ ਕਰਨੀ ਪਊਗੀ, ਕਿਉਂ ਨਾ ਕਰਾਂਗੇ ਅਸੀਂ? ਜਦੋਂ ਉਹਨੇ ਤੇਰਾ ਰਿਸ਼ਤਾ ਲੈਤਾ ਸੀ, ਇੱਥੇ ਦੇਖਣ ਆਇਆ ਸੀ, ਉਹੀ ਮੂੰਹ ਹਿਲਾ ਕੇ ਗਿਆ ਸੀਗਾ।
ਜੇ ਮੰਮੀ ਜਾਊਗੀ ਨਾਲ ਤਾਂ ਮੈਂ ਜਾਊਂਗੀ, ਨਹੀਂ ਤਾਂ ਆ ਬੈਠੀ ਇੱਥੇ ਬਸ ਮੈਂ।
ਤੂੰ ਕਿਉਂ ਐਵੇਂ ਜਿੱਦ ਕਰਦੀ ਆ ਮਨਿੰਦਰ?
ਮੇਰੀ ਤਾਂ ਜੇਦੀ, ਜੇ ਤੁਹਾਡੀ ਜਿੱਦ ਆ ਨਾ, ਮੇਰੀ ਵੀ ਜਿੱਦ ਆ।
ਫਿਰ ਇੱਥੇ ਤੇਰੇ ਡੈਡੀ ਦਾ ਖਿਆਲ ਕੌਣ ਰੱਖੂਗਾ? ਹੈ ਉਹਨੂੰ ਰੋਟੀ ਪਾਣੀ ਕੌਣ ਕਰਕੇ ਦੇਊਗਾ?
ਹੈਗੀ ਆ ਭਾਬੀ, ਆਪ ਹੀ ਕਰਕੇ ਦੇਊਗੀ।
ਤੂੰ ਐਵੇਂ ਨਾ ਜਿੱਦ ਕਰਿਆ ਕਰ, ਮੈਂ ਤੈਨੂੰ ਕਹੀ ਜਾਂਦਾ ਵੀ ਕੀ ਕਰਾਉਣਾ ਯਾਰ।
ਬਸ ਚੱਲ ਠੀਕ ਹੈ ਫਿਰ, ਮੈਂ ਨਹੀਂ ਜਾਂਦੀ, ਤੁਸੀਂ ਆਪਦਾ ਵਗ ਜਾਓ, ਕਹਿ ਦਿਓ ਮੰਮੀ ਨੂੰ ਵੀ ਨਹੀਂ ਆਈ ਉਹ।
ਚੱਲ ਠੀਕ ਹੈ ਜੀ, ਹੋ ਜਾਓ ਤਿਆਰ ਤੁਸੀਂ, ਜਾਣਾ ਤਾਂ ਹੈਗਾ ਹੀ ਆ ਹੁਣ, ਸੌ ਗੱਲ ਕਰਨੀ ਆ ਉੱਥੇ ਜਾ ਕੇ ਚਾਚੇ ਨਾਲ।
ਬਸ ਠੀਕ ਹੈ।
ਗੱਲ ਤਾਂ ਭਾਈ ਮੇਰੀ ਗੱਲ ਸੁਣ ਲੈ, ਕਰਨੀ ਪਊਗੀ। ਬੋਲਣ ਇੱਥੇ ਬੋਲਣ ਦਾ ਜਾਂ ਤੁਹਾਡਾ ਦੋਨਾਂ ਨਾਲ ਲੜਨ ਦਾ ਕੋਈ ਫਾਇਦਾ ਨਹੀਂਗਾ। ਗੱਲ ਲੜਾਈ ਉਹਦੇ ਨਾਲ ਕਰੋ।
ਮੰਮੀ ਤੇਰਾ ਸਮਾਨ ਪੈਕ ਕਰਦੀ ਮੈਂ।
ਮਾੜਾ ਮੋਟਾ ਇਹਨੂੰ ਸਮਝਾਓ ਨਾ, ਗੁੱਸੇ ਤੇ ਕੰਟਰੋਲ ਕਰੇ।
ਮੈਂ ਤੈਨੂੰ ਮੱਥਾ ਮਾਰੀ ਜਾਂਦੀ ਆ, ਮੈਂ ਤਾਂ ਬਥੇਰਾ ਸਮਝਾਈ ਜਾਂਦੀ ਆ ਭਾਈ ਤੁਸੀਂ ਵੀ ਆਦਾ ਸੁਧਰੋ।
ਅਸੀਂ ਕੀ ਕਰਤਾ ਜੀ, ਅਸੀਂ ਕੀ ਡੋਲ ਲਿਆਂਦਾ ਬਾਹਰ? ਸਾਨੂੰ ਦੱਸੀ ਤਾਂ ਜਾਂਦੇ ਆ ਵੀ ਜੇ ਅਸੀਂ ਕਰ ਦਿੰਦੇ ਆ ਲੋਟ ਸਾਰਾ ਕੁਝ, ਜੇ ਹੁੰਦਾ ਤਾਂ, ਜੇ ਨਹੀਂ ਹੁੰਦਾ ਫਿਰ ਉਹ ਹਿਸਾਬ ਨਾਲ ਆਪਾਂ ਬੈਠ ਕੇ ਗੱਲ ਕਰ ਲੈਂਦੇ ਆ। ਬਸ ਜਿਵੇਂ ਤੁਹਾਡੇ ਮਨ ਦੇ ਵਿੱਚ ਗੱਲ ਆ ਤੁਸੀਂ ਸਾਨੂੰ ਦੱਸ ਦਿਓ।
ਸਾਡੇ ਤਾਂ ਕੀ ਮਨ ਦੇ ਵਿੱਚ ਹੋਣੀ ਸੀਗੀ, ਅੱਜ ਤਾਂ ਕੁੜੀ ਬਸਾਉਣੀ ਆ, ਹੁਣ ਮੈਂ ਇੱਥੇ ਬਿਠਾ ਕੇ ਜਿਹੜਾ ਵਿਚਾਰ ਪਾਉਣਾਗਾ।
ਹਾਂ ਫਿਰ 7 ਕਿੱਲੇ ਹੈਗੇ ਤਾਂ ਹੈਗੇ ਆ ਜ਼ਮੀਨ ਦੇ ਵੀ, 7 ਕਿੱਲਿਆਂ ਤੇ ਬੈਠੇਂਗੀ ਤੂੰ?
ਆਏ ਹਾਏ, ਇੰਨੇ ਚਿਰ ਬਾਅਦ ਪਿੰਡ ਆ ਕੇ ਕਿਵੇਂ ਜਿਹਾ ਲੱਗਦਾ ਨਾ, ਖੁੱਲਾ ਜਿਹਾ ਹੋਈ ਜਾਂਦਾ।
ਰੁਕਿਓ ਰੁਕਿਓ ਰੁਕਿਓ, ਜੋੜੀ ਨਹੀਂ ਜਾਂਦੇ, ਇੱਕ ਮਿੰਟ ਰੁਕ। ਆ ਗਈ ਫਿਰ ਜੋੜੀ ਹੈ ਕਿ ਸਹੁਰਿਆਂ ਨੇ ਰੱਖਿਆ ਨਹੀਂ ਫਿਰ? ਨਾ ਚਾਚਾ ਇੱਕ ਗੱਲ ਦੱਸ, ਕੱਲੀ ਲਾਲ ਪੱਗ ਨੂੰ ਕੀ ਸੀ, ਸੂਟ ਵੀ ਲਾਲ ਪਾ ਲੈਂਦਾ। ਸ਼ਰਮ ਤਾਂ ਤੁਸੀਂ ਲਾ ਹੀ ਰੱਖੀ ਆ ਹੁਣ।
ਆਉਂਦੀ ਨਹੀਂ ਸ਼ਰਮ ਪਿੰਡ 'ਚ ਤੁਰਦਿਆਂ ਨੂੰ, ਕਿਵੇਂ ਬੇਇੱਜ਼ਤੀ ਕਰਾਉਂਦੇ ਆ ਆਪਣੀ, ਦੇਖ ਲੈ ਲੈ।
ਪੱਗ ਤਾਂ ਦੇਖ ਬੰਨੀ,
ਕੋਈ ਨੀ, ਤੂੰ ਕੀ ਲੈਣਾ ਭਾਈ, ਤੁਸੀਂ ਆਪਦਾ ਕੰਮ ਕਰੋ ਜਾਓ।
ਅਸੀਂ ਤਾਂ ਉਹਦਾ ਕੰਮ ਕਰ ਹੀ ਲਵਾਂਗੇ, ਤੂੰ ਕਿਹੜੇ ਕੰਮ ਗਿਆ ਸੀਗਾ?
ਝਾਲਰਾਂ ਵਾਲੀ ਚੁੰਨੀ ਉਹ ਲਈ ਫਿਰਦੀ, ਉਮਰ ਵੇਂਦੀ ਨਹੀਂ ਆਪਦੀ।
ਤੈਨੂੰ ਕਿਹੜਾ ਸ਼ਰਮ ਆਉਂਦੀ ਐ, ਐਂ ਬੋਲਦੀ ਆ ਚਾਚੇ ਨੂੰ?
ਸ਼ਰਮ ਤਾਂ ਤੁਹਾਨੂੰ ਨਹੀਂ ਆਉਂਦੀ, ਪਿੰਡ 'ਚ ਕਿਵੇਂ ਫਿਰਦੇ ਹੋ? ਨਵਾਂ ਵਿਆਹ ਹੋਇਆ ਕੋਈ ਤੁਹਾਡਾ?
ਨੰਗ ਚੱਲ ਵੀਰੇ ਤੁਸੀਂ।
ਵੱਡੇ ਆਏ ਆ ਬੋਲਣ ਵਾਲੇ।
ਲੈ।
ਦੇਖਿਆ ਕਿਵੇਂ ਲਤਰੋ ਚੱਲਦੀ ਹੈ ਇਹਨਾਂ ਦੀ।
ਭੌਂਕੀ ਜਾਂਦੇ, ਭੌਂਕੀ ਜਾਣ ਦੇ, ਤੂੰ ਕੀ ਲੈਣਾਗਾ?
ਹਾਂ,
ਆਪਾਂ ਨੂੰ ਲੋੜ ਹੀ ਨਹੀਂ ਹੈਗੀ, ਐਵੇਂ ਬੋਲੀ ਜਾਂਦੇ ਬੋਲੀ ਜਾਣ ਦੇ, ਇਹਨਾਂ ਨੂੰ ਕੀ ਲੈਣਾਗਾ?
ਇਹ ਆਪਾਂ ਜਾਈ ਜਾਂਦੇ ਸੀ ਬਾਅਦ ਚ, ਜੇ ਕਿਤੇ ਘਰੇ ਹੁੰਦੀ ਨਾ ਮੈਂ ਦਿੰਦੀ ਇਹਨੂੰ ਪਤਾ, ਬੋਲਦੀ ਸੀ ਜਿਹੜੀ।
ਮੱਚਦੇ ਆ, ਮੱਚਦੇ ਆ ਨਾ। ਉਹ ਕੋਈ ਗੱਲ ਨਹੀਂ, ਆਪਾਂ ਦੱਸ ਕੀ ਲੈਣਾ ਯਾਰ ਇਹਨਾਂ ਤੋਂ। ਇਹ ਤਾਂ ਹੀ ਬੋਲਣਗੇ, ਅੱਗ ਲੱਗੀ ਪਈ ਆ ਇਹਨਾਂ ਨੂੰ ਨਾ, ਆਪਾਂ ਨੂੰ ਦੇਖ ਨਹੀਂ ਸਕਦੇ।
ਠੀਕ ਹੈ।
ਅੱਜ ਆ ਗਏ ਆ, ਅੱਜ ਤੰਗੋ ਤਾਂ ਹੁਣ ਇਹੀ ਹਾਲ ਰਹਿਣਾ ਇਹਨਾਂ ਦਾ।
ਬੋਲਦੀ ਤਾਂ ਐ ਜਿਵੇਂ ਜੇਠ ਨੂੰ ਬੋਲਦੀ ਹੁੰਦੀ ਹੈ।
ਆਪਦੇ ਘਰ ਵਰਗੀ ਕਿੱਥੇ ਰੀਸ ਹੁੰਦੀ ਆ।
ਹੋਰ ਕਿੰਨੇ ਦਿਨ ਹੋ ਗਏ।
ਉੱਥੇ ਭਾਵੇਂ ਆਪਾਂ ਜਿੰਨੇ ਮਰਜ਼ੀ ਦਿਨ ਲਾਇਆ ਏ, ਕਮੀ ਤਾਂ ਕੋਈ ਨਹੀਂ ਸੀਗੀ, ਪਰ ਗੱਲ ਐ ਹੁੰਦੀ ਆ ਨਾ ਵੀ ਆਪਦਾ ਘਰ ਆਪਦੇ ਹੀ ਹੁੰਦਾ।
ਹੂੰ ਹੂੰ ਉਹੀ ਤਾਂ ਗੱਲ ਹੈ, ਆਪਦੇ ਘਰ ਵਰਗੀ ਕਿੱਥੇ ਮੌਜ ਹੈ।
ਜਿੰਦਾ ਲੱਗਿਆ ਪਿਆ, ਉਹੀ ਤਾਂ ਗੱਲ।
ਲੈ ਖੋਲੋ ਜਿੰਦਾ, ਦੇਖਾਂ ਆਪਦੇ ਘਰ ਦਾ ਹਾਲ।
ਹੋਰ ਘਰ ਦਾ ਹਾਲ ਤਾਂ ਹੁਣ ਤੇਜੇ ਨੇ ਪਤਾ ਨਹੀਂ ਕੀ ਕੀਤਾ, ਉਹ ਚਾਬੀ ਤਾਂ ਤੇਜੇ ਨੂੰ ਦੇ ਕੇ ਗਏ ਸੀਗੇ।
ਲੈ, ਆਪਣੇ ਬਿਨਾਂ ਤਾਂ ਘਰ ਵੀ ਭਾਂ ਭਾਂ ਕਰਦਾ।
ਪਸ਼ੂ ਇੱਥੇ ਹੀ ਬੰਨੇ ਪਏ ਆ, ਨਾਲੇ ਤਾਂ ਮੈਂ ਕਿਹਾ ਸੀ ਤੇਜੇ ਨੂੰ ਵੀ ਉੱਧਰ ਬੰਨ ਦਿਆ ਕਰੀ ਯਾਰ।
ਕੀ ਪਤਾ ਅੱਜ ਬੰਨ ਗਿਆ ਹੋਊਗਾ ਤੇਜਾ।
ਅੱਜ ਕੀ ਬੰਨ ਗਿਆ? ਗੋਹਾ ਦੇਖ ਲੈ ਹਨਾ, ਉੱਤੇ ਹੀ ਬੈਠੀਆਂ ਨੇ ਗੋਹੇ ਦੇ ਹੈਂ।
ਫਿਰ ਉਹੀ ਗੱਲ, ਤੈਨੂੰ ਪਤਾ ਹੀ ਹੈ ਆਪਦੇ ਮਾਰੇ ਬਿਨਾਂ ਕਿੱਥੋਂ ਸਵਰਗ,
ਉਹੀ ਤਾਂ ਗੱਲ ਆ, ਆਪਦੀ ਗੱਲ ਆਪਦੀ ਹੁੰਦੀ ਆ।
ਭਾਵੇਂ ਕਿੰਨਾ ਹੀ ਹੈ।
ਤੂੰ ਮੇਰੀ ਗੱਲ ਸੁਣ, ਆ ਫੌੜੇ ਜਿਹੇ ਨਾਲ ਤੂੰ ਐ ਕਰ, ਇੱਥੇ ਮੰਜਾ ਡਾ ਲਿਆ ਕੇ, ਉਹ ਮੰਜਾ ਚੱਕ ਲਿਆ ਉਰਾਂ ਲਿਆ, ਮੈਂ ਆ ਕਰਦਿਆਂ ਇਕੱਠਾ ਜਿਹਾ ਹਨਾ।
ਆਹੋ ਮੈਂ
ਬਾਹਲਾ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਘਰ ਦਾ ਤਾਂ। ਹੋਏ ਹੋਏ ਹੋਏ। ਹਾਂ ਪਰਾਟ ਆਪਦੇ ਕਰੇ ਬਿਨਾਂ ਕਿੱਥੇ ਕੋਈ ਬਗਾਨਾ ਕੰਮ ਕਰਦਾਗਾ। ਲੈ ਆ ਵਿਚਾਲੇ ਉਵੇਂ ਦੀ ਉਵੇਂ ਸਾਰਾ ਸੱਟ ਤਾ ਹਨਾ। ਮੈਨੂੰ ਐ ਸੀ 4 ਦਿਨ ਉੱਥੇ ਲਾ ਆਵਾਂਗੇ, ਚੱਲ ਸਾਰਾ ਕੁਝ ਸਹੀ ਹੋ ਜਾਊਗਾ ਮੁੜ ਕੇ। ਆ ਕਰ ਦਈਏ ਕਰਾਂ ਇਧਰੋਂ ਜੀ। ਹਾਂ
ਆ ਜਾਓ, ਕੋਈ ਪਾਣੀ ਧਾਣੀ ਪੀ ਲੋ।
ਪਾਣੀ ਪੀਣਾ ਬਸ, ਮੈਂ ਆ ਕਰ ਦਿਆਂ ਕਿਰਾ ਮਾੜਾ ਜਾ ਇਧਰ ਪਾਸੇ ਹਟ।
ਓਹੋ ਥੱਕ ਗਈ ਮੈਂ ਤਾਂ।
ਉਹ ਨੀਰਾ ਨੂਰਾ ਖਾਦਾ ਤੁਸੀਂ?
ਘਰ ਦਾ ਕੀ ਹਾਲ ਕਰ ਰੱਖਿਆ ਸੱਚੀ। ਹੁਣ ਕਹਿੰਦਾ ਕਿ ਮੈਂ ਕਹਿ ਕੇ ਗਿਆ, ਕੀ ਕਹਿ ਕੇ ਗਏ ਹੋ? ਭੋਰਾ ਸਫਾਈ ਨਹੀਂ।
ਕਹਿ ਕੇ ਤੇ ਗਿਆ ਸੀ, ਹੁਣ ਜਦੋਂ ਉਹਨੇ ਵਿਚਾਰੇ ਨੇ ਜਿਵੇਂ ਕਰਨਾ ਸੀ ਉਵੇਂ ਕਰਤਾ।
ਲੈ ਮਾੜਾ ਮੋਟਾ ਲੈ ਪਸ਼ੂਆਂ ਦਾ ਕੀ ਹਾਲ ਹੈ, ਨਾ ਕੋਈ ਨਵਾਈਆਂ ਨਾ ਧਵਾਈਆਂ, ਕੋਈ ਹਾਲ ਹੈ ਇਹਨਾਂ ਦਾ?
ਲੈ ਉਹ ਕੋਈ ਨਹੀਂ, ਹੁਣ ਨਵਾ ਲਾਂਗੇ।
ਕੀ ਕਿਸੇ ਦੇ ਸਹਾਰੇ ਛੱਡ ਕੇ ਜਾਵਾਂਗੇ? ਉਹੀ ਗੱਲ ਫਿਰ।
ਗੱਲ ਪਤਾ ਕੀ ਹੁੰਦੀ ਆ, ਹੁਣ ਆ ਆਪਾਂ ਉਹ ਚੱਕ ਦਿਆਂਗੇ, ਤੂੰ ਚਾਹ ਧਰ ਲਈ ਤੇ ਮੈਨੂੰ ਗੋਹੇ ਆਹ ਗੋਹਾ ਗੂੜਾ ਜਿਹੜਾ ਹੈਗਾ ਗਾ ਬੱਠਲ ਚ ਪਾ ਕੇ ਦੇ ਦੀ, ਮੈਂ ਹੁਣ ਰੱਖਿਆ ਆਉਂਗਾ ਉਧਰ, ਠੀਕ ਹੈ ਨਾ?
ਚੱਲ ਬਹਿ ਜਾ 2 ਮਿੰਟ ਦਮ ਲੈ ਲਾ, ਮੇਰੇ ਤਾਂ ਪੈਰ ਦੁਖਣ ਲੱਗ।
ਹਾਂ ਆਹ ਗੱਡੀ ਜੀ ਕਿਹਦੀ ਲਾ ਗਿਆ? ਗੱਡੀ ਜੀ ਕਿਵੇਂ ਲਾ ਗਿਆ?
ਕੋਈ ਆਇਆ ਹੋਊਗਾ ਇਹਨਾਂ ਦੇ ਰਿਸ਼ਤੇਦਾਰ ਤੇਜੇ ਕਈ।
ਪੁੱਛਾਂ ਮੈਂ ਕਿ ਹਟ ਜਾ।
ਹੈਲੋ, ਹੈਲੋ, ਹਾਂ ਤੇਜੇ, ਕਿਵੇਂ ਆ? ਠੀਕ ਹੈ, ਠੀਕ ਹੈ, ਆ ਗਏ ਸੀ ਅਸੀਂ। ਆ ਗੱਡੀ ਜੀ ਕਿਹਦੀ ਲਾ ਗਿਆ? ਅੱਛਾ ਅੱਛਾ, ਪ੍ਰਾਹੁਣਾ ਆਇਆ, ਠੀਕ ਹੈ, ਠੀਕ ਹੈ। ਨਾ ਚੱਲ ਕੋਈ ਨਹੀਂ, ਨਾ ਉਹ ਤਾਂ ਮੈਨੂੰ ਪਤਾ ਹੀ ਹੈ, ਬਸ ਆ ਗੋਹਾ ਗੋਹਾ ਜਿਹਾ ਕਰੀ ਬੈਠੀਆਂ ਸੀਗੀਆਂ। ਮੈਂ ਉਹੀ ਕਹੀ ਜਾਂਦਾ ਸੀ, ਮੈਂ ਕਿਹਾ ਪਤਾ ਨਹੀਂ ਅੱਜ ਗੇੜਾ ਨਹੀਂ ਮਾਰਿਆ। ਕਿੱਥੇ ਜਾਂਦੇ ਹੋ? ਅੱਛਾ ਬਾਬੇ ਦੇ ਜਾਣ, ਠੀਕ ਹੈ, ਠੀਕ ਹੈ, ਗੁਰਦੁਆਰੇ ਜਾਇਓ, ਤਲਵੰਡੀ ਜਾਇਓ ਜਾਇਓ, ਠੀਕ ਹੈ, ਠੀਕ ਹੈ। ਕਹਿੰਦਾ ਭਤੀਜੀ ਆਈ ਹੋਈ ਹੈ, ਭਤੀਜ ਜਵਾਈ ਦੀ ਗੱਡੀ ਕਹਿੰਦਾ ਇੱਥੇ ਲਵਾਤੀ, ਇੱਧਰ ਥਾਂ ਨਹੀਂ ਸੀਗਾ।
ਕੀ ਕਹਿੰਦਾ ਭਾਵੇਂ? ਅੱਛਾ, ਮੈਂ ਤੈਨੂੰ ਕਿਹਾ ਤਾਂ ਸੀਗਾ ਕੋਈ ਰਿਸ਼ਤੇਦਾਰ ਆਇਆ ਹੋਊ, ਵਿਹਲਾ ਵੇਖ ਕੇ।
ਹਾਂ, ਅੱਜ ਕਹਿੰਦਾ ਹੁਣ ਉਹਨਾਂ ਦੇ ਨਾਲ ਕਹਿੰਦਾ ਹੁਣ ਅਸੀਂ ਉੱਥੇ ਜਾਂਦੇ ਆ ਤੇ ਟਰਾਲੀ 'ਚ ਜਾ ਰਹੇ ਆ ਤੇ ਗੱਡੀ ਇੱਥੇ ਹੀ ਖੜੀ ਆ। ਮੈਂ ਕਿਹਾ ਚੱਲ ਕੋਈ ਨਹੀਂ, ਖੜ ਜਾਣ ਦੇ।
ਓਹੋ, ਕਹਿਣ ਨੂੰ ਭਾਵੇਂ ਕੀ ਗੱਲ ਆ, ਆਪਦੇ ਘਰੇ ਆ ਕੇ ਸ਼ਾਂਤੀ ਜੀ ਆ।
ਤੇ ਉਹ ਤਾਂ ਗੱਲ ਹੈਗੀ ਆ ਹੁਣ ਆਪਦੇ ਘਰ ਦਾ।
ਹੋਰ ਲੈ,
ਮੈਂ ਭਾਂਡੇ ਜਿਵੇਂ ਛੱਡ ਕੇ ਗਏ ਆ ਉਵੇਂ ਹੀ ਪਏ ਆ। ਹੈ
ਹੋਰ ਤੈਨੂੰ ਕਿਹਾ ਤਾਂ ਸੀ ਮੈਨੂੰ ਚੱਕ ਦੇਣ ਦੇ, ਮਗਰੋਂ ਦੱਸ ਕੌਣ ਚੱਕੂ। ਆ ਲੈ ਆ ਪਏ ਆ ਕਿੰਨੇ ਦਿਨਾਂ ਦੇ ਭਾਂਡੇ ਬਾਜ਼ਾਰ ਲੱਗੇ।
ਚੱਲ ਕੋਈ ਨਹੀਂ, ਕੋਈ ਨਹੀਂ। ਆ ਕਿਹਦਾ ਆ ਗਿਆ?
ਦੇਖ ਲੈ ਕੀ ਦਾ।
ਹੈਲੋ, ਹੈਲੋ, ਹਾਂਜੀ ਹਾਂਜੀ, ਕਿੱਕਰ ਤੋਂ ਬੋਲਦਾ ਜੀ? ਸਤਿ ਸ਼੍ਰੀ ਅਕਾਲ ਜੀ। ਅੱਛਾ ਜੀ, ਅੱਛਾ ਜੀ। ਨਹੀਂ ਜੀ, ਮੈਂ ਬਾਹਰ ਸੀਗਾ, ਹਾਂਜੀ, ਸੌਰੀ ਗਿਆ ਹੋਇਆ ਸੀ ਆਪਦੇ, ਮੈਂ ਹੁਣੀ ਆਇਆ, ਅੱਜ ਹੀ ਆਇਆ। ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਚੱਲ ਕੋਈ ਗੱਲ ਨਹੀਂ ਜੀ, ਮੈਂ ਦੇਖ ਲੈਣਾ, ਕਰ ਲੈਣਾ, ਕੋਈ ਨਹੀਂ, ਸੋਮਵਾਰ ਤੱਕ ਦੇਖਦੇ ਹਾਂ ਜੀ ਫਿਰ ਅਸੀਂ। ਚੰਗਾ ਜੀ।
ਕਿਹਦਾ ਫੋਨ ਸੀ?
ਲੈ ਗੱਲ ਤਾਂ ਹੋਰ ਹੀ ਬਣ ਗਈ, ਜਿਹੜੀ ਗੱਲਾਂ ਤੋਂ ਜਿਹੜੀਆਂ ਤੋਂ ਆਪਾਂ ਟਲ ਕੇ ਗਏ ਸੀਗੇ ਵੀ ਭਾਈ ਕਿਤੇ ਜ਼ਮੀਨ ਦਾ ਰੌਲਾ ਰੱਪਾ ਸੀ ਤੇ ਆਪਾਂ ਤਾਂ ਮਹੀਨਾ ਲਾਇਆ ਏ ਤੇਰੇ ਪੇਕੇ ਵੀ ਕਿਤੇ ਕੋਈ ਗੱਲਬਾਤ ਹੋਰ ਨਾ ਬਣ ਜੇ, ਇੱਥੇ ਤਾਂ ਗੱਲ ਹੋਰ ਹੋਣੀ ਪਈ ਆ ਹੁਣ।
ਕੀ ਹੋ ਗਿਆ? ਹਾਂ, ਕੀ ਹੋ ਗਿਆ?
ਬੈਂਕ ਵਾਲਿਆਂ ਦਾ ਫੋਨ ਸੀਗਾ,
ਕਿਉਂ ਬੈਂਕ ਵਾਲਿਆਂ ਦਾ ਕਿਵੇਂ ਫੋਨ ਆ ਗਿਆ?
ਬੈਂਕ ਵਾਲਿਆਂ ਦਾ ਫੋਨ ਆਇਆ ਸੀਗਾ।
ਆਏ ਹਾਏ, ਅੱਛਾ
ਉਹ ਕਹਿੰਦੇ ਬੈਂਕ ਦੇ ਵਿੱਚ ਜਿਹੜੇ ਪੈਸੇ ਭਰਨੇ ਸੀ ਉਹ ਪੈਸੇ ਭਰੋ। ਲੋਨ ਕਰਾਇਆ ਸੀ ਨਾ ਜਦੋਂ ਲਾਡੀ ਦਾ ਵਿਆਹ ਹੋਇਆ ਸੀ ਆ ਕੋਠੀ ਵਾਸਤੇ।
ਲੈ, ਅੱਛਾ, ਤੇ ਆਪਾਂ ਨੂੰ ਕਾਹਤੋਂ ਫੋਨ ਕਰੀ ਜਾਂਦੇ ਨੇ?
ਹਾਂ,
ਲਾਡੀ ਨੂੰ ਕਰਨ ਫੋਨ।
ਲਾਡੀ ਨੂੰ ਤਾਂ ਫੋਨ ਕਰਨਗੇ। ਮੈਂ ਨਾ ਤੈਨੂੰ ਗੱਲ ਦੱਸੀ ਨਹੀਂ ਰਣਜੀਤ, ਗੱਲ ਪਤਾ ਕੀ ਹੋਈ ਸੀਗੀ?
ਅੱਛਾ
ਜਦੋਂ ਉਦੋਂ ਲੋਨ ਕਰਾਇਆ ਨਾ, ਉਦੋਂ ਫਿਰ ਮੇਰੇ ਵਾਲੇ ਨੰਬਰਾਂ ਤੇ ਕਰਾ ਲਿਆ ਸੀ ਜ਼ਮੀਨ ਤੇ।
ਲੈ ਕਰ ਲੋ ਗੱਲ, ਤੂੰ ਮੂਹਰੇ ਰਿਹਾ ਕਰ ਚਾਰੇ ਪਾਸੇ।
ਹੁਣ ਉਦੋਂ ਮੂਹਰੇ ਹੀ ਸੀ, ਹੁਣ ਮੈਂ ਦੱਸ ਹੁਣ ਮੈਂ ਕੀ ਕਰ ਸਕਦਾ ਸੀ? ਉਦੋਂ ਸਾਰਾ ਕੁਝ ਹੀ ਮੇਰੇ ਹੱਥ ਵੱਸ ਸੀਗਾ।
ਤੇ ਹੁਣ ਗੱਲ ਆ ਉਹਨਾਂ ਦੀ, ਹੁਣ ਕਿਸ਼ਤ ਇਹਨਾਂ ਨੇ ਐਤਕੀ ਭਰੀ ਨਹੀਂ, ਕਹਿੰਦਾ ਮਹੀਨਾ ਹੋਇਆ ਕਿ 6 ਮਹੀਨਿਆਂ ਬਾਅਦ ਕਿਸ਼ਤ ਕਰਾਈ ਸੀ ਅਸੀਂ।
ਅੱਛਾ।
ਤੇ ਹੁਣ ਕਿਸ਼ਤ ਭਰਨੀ ਹੈ 3.5 ਲੱਖ, 3,70,000 ਰੁਪਏ ਕਿਸ਼ਤ ਭਰਨੀ ਹੈ। ਹੁਣ ਉਹਨਾਂ ਦਾ ਫੋਨ ਆਇਆ ਸੀ, ਕਹਿੰਦਾ ਵੀ ਦੋ ਦੋ ਵਾਰੀ ਚਿੱਠੀ ਫੜਾ ਕੇ ਗਏ ਆ, ਕਹਿੰਦਾ ਤੁਹਾਡੇ ਗੁਆਂਢ ਚੋਂ ਪੜ੍ਹ ਲਿਓ ਚਿੱਠੀ, ਦੋ ਵਾਰੀ ਚਿੱਠੀ ਫੜਾ ਕੇ ਗਏ ਆ ਕਹਿੰਦੇ ਅਸੀਂ, ਤੇ ਤੁਸੀਂ ਘਰੇ ਜਿੰਦਾ ਲੱਗਿਆ ਪਿਆ ਹੁੰਦਾ ਸੀਗਾ।
ਹੂੰ।
ਤੇ ਫਿਰ ਹੁਣ ਆਪਾਂ ਕੀ ਗੱਲ ਕਰਗੇ?
ਨਾ ਫਿਰ ਫੋਨ ਉਹਨਾਂ ਨੂੰ ਕਰਨ, ਲਾਡੀ ਨੂੰ ਕਰਨ।
ਓਹੋ, ਜਦੋਂ ਨਾਮ ਨੰਬਰ ਸਾਰਾ ਕੁਝ ਮੇਰੇ ਆ, ਫਿਰ ਉਹਨੂੰ ਫੋਨ ਕਿਵੇਂ ਕਰਨਗੇ? ਗੱਲ ਤਾਂ ਉਹੀ ਹੈ।
ਭਾਵੇਂ ਤੇਰੇ ਆ, ਭਰਨਗੇ ਤਾਂ ਅਗਲੇ ਉਹੀ। ਹੁਣ ਤੂੰ ਤਾਂ ਨਹੀਂ।
ਭਰਨਗੇ ਤਾਂ ਉਹੀ। ਨਹੀਂ, ਉਹ ਤਾਂ ਪਹਿਲਾਂ ਵੀ ਉਹਨਾਂ ਨੇ ਭਰੀ ਆ, ਆਪਾਂ ਨਹੀਂ ਝੂਠ ਬੋਲਦੇ। ਦੇਖ ਉਹਨਾਂ ਦੀ ਪਿੱਠ ਸੁਣਦੀ ਆ, ਪਹਿਲਾਂ ਵੀ ਕਿਸ਼ਤ ਉਹਨਾਂ ਨੇ ਭਰੀ ਆ। ਪਰ ਗੱਲ ਚੱਲ ਐ, ਉਹਨਾਂ ਨੇ ਮੈਨੂੰ ਹੀ ਫੋਨ ਕਰਨਾ ਜਦੋਂ ਹੁਣ ਲੇਟ ਹੋ ਗਈ, ਇੰਨੇ ਭਰੀ ਭੂਰੀ ਨਹੀਂ ਹੋਣੀਗੀ ਉਹ। ਫਿਰ ਹੁਣ ਕੋਈ ਨਹੀਂ, ਕਹਿ ਦਿਆਂਗੇ ਇਹਨਾਂ ਨੂੰ, ਭਰ ਦੇਣਗੇ ਇਹ। ਤੂੰ ਐਂ ਕਰ,
ਦੇਖ ਲੈ, ਤੂੰ ਵੀ ਠੇਕਾ ਇਹੀ ਲੈ ਲਈ, ਤੂੰ ਵੀ ਭਰਦੀ ਇਹ ਵੀ ਭਰਦੀ।
ਚੱਲ ਕੋਈ ਨਹੀਂ, ਹੁਣ ਤੂੰ ਮੈਨੂੰ ਗੁੱਸਾ ਨਾ ਚੜਾ ਇਸ ਗੱਲ ਤੇ। ਤੂੰ ਉੱਠ ਕੇ ਨਾ ਮੇਰੇ ਵਾਸਤੇ ਚਾਹ ਚੂ ਬਣਾ ਕੇ ਰੱਖ, ਫਿਰ ਦੇ ਨਾ ਮੈਂ ਕੋਈ ਕਰਦਾ ਗੱਲਬਾਤ।
ਚੱਲ।
ਠੀਕ ਹੈ ਨਾ?
ਮਸਾਂ ਘਰੇ ਵੜੇ ਸੀ, ਆ ਹੋਰ ਹੀ ਸਿਆਪਾ ਜਾਣ, ਨਵੀਆਂ ਤਾਜ਼ੀਆਂ ਖਬਰਾਂ ਸੁਣਨ ਨੂੰ ਮਿਲਦੀਆਂ।
ਨਵੀਂ ਤਾਂ ਇਹ ਤਾਂ ਸੁਣੋ। ਉਹ ਰਣਜੀਤ, ਗੱਲ ਸੁਣੀ, ਮੈਂ ਤੈਨੂੰ ਐਂ ਆਂਦਾ ਸੀਗਾ
ਦੱਸ।
ਵੀ ਜੇ ਹੁਣ ਮੈਂ ਜਾ ਕੇ ਗੱਲ ਕਹੂੰਗਾ ਇਹਨੂੰ, ਜਾਂ ਮੈਂ ਸੁਖਪਾਲ ਨੂੰ ਗੱਲ ਕਹੂੰਗਾ, ਜਾਂ ਮੈਂ ਲਾਡੀ ਨੂੰ ਬੋਲੂੰਗਾ, ਤਾਂ ਮੇਰੇ ਗਲ ਪੈਣਗੇ। ਤੇ ਜਿਹੜੀ ਗੱਲ ਕਰਕੇ ਆਪਾਂ ਇੱਥੋਂ ਗਏ ਸੀ, ਨਿਕਲੇ ਸੀਗੇ, ਉਹ ਫਿਰ ਉੱਥੇ ਦੀ ਉੱਥੇ ਆ ਜੂ।
ਫਿਰ ਹੁਣ ਕੀ ਕੀਤਾ ਜਾਵੇ?
ਹੁਣ ਨਾ ਤਾਂ ਆਪਾਂ ਭੈਣ ਕੋਲੇ ਗੱਲ ਕਰ ਸਕਦੇ ਹਾਂ, ਕਿਉਂਕਿ ਭੈਣ ਨੂੰ ਪਤਾ ਨਹੀਂ ਹੈਗਾ ਵੀ ਲੋਨ ਕਰਾਇਆ ਮੇਰੇ ਨਾਮ ਤੇ ਹੈਗਾ।
ਫਿਰ ਦੱਸਣਾ ਤਾਂ ਪਊਗਾ ਹੀ।
ਉਹ ਤੂੰ ਨਾ ਦੱਸਦੀ ਭੈਣ ਨੂੰ ਕੁਝ, ਮੈਂ ਆਪੇ ਉੱਤੇ ਥੱਲਾ ਕਰ ਲੂੰਗਾ।
ਨਾ ਕਿਉਂ ਨਾ ਦੱਸਦੀ, ਮੈਂ ਤਾਂ ਦੱਸੂਗੀ। ਆ ਜਿਹੜੇ ਪਵਾੜੇ ਪਵਾਏ ਹੋਏ ਨੇ ਤੂੰ ਹੀ ਪਵਾਏ ਹੋਏ ਨੇ, ਤੂੰ ਦੱਸ ਨਹੀਂ ਸਕੇਗਾ ਪਹਿਲਾਂ ਮੈਨੂੰ? ਮੈਨੂੰ ਵਿਆਹ ਤੋਂ ਪਹਿਲਾਂ ਦੱਸਦਾ ਵਿਆਹ ਕੁਛ ਕੀਤਾ ਪਿਆ, ਮੈਂ ਤਾਂ ਆਪਦੇ ਹੱਥ ਵੜਾਈ ਬੈਠਾ, ਸਾਰਾ ਕੁਛ ਕਰਾਈ ਬੈਠਾ, ਹਜੇ ਤੂੰ ਆ ਲਾਉਣ ਰਹਿ ਗਿਆ ਸੀ।
ਕਿਹੜੇ ਹੱਥ ਵੜਾ ਲਏ? ਮੇਰੀ ਗੱਲ ਸੁਣ, ਜ਼ਮੀਨ ਤਾਂ ਮੇਰੇ ਨਾਂ ਤੇ ਹੀ ਹੈ।
ਅਗਲੇ ਮੰਗੀ ਤਾਂ ਜਾਂਦੇ ਆ ਜ਼ਮੀਨ, ਕਲੇਸ਼ ਤਾਂ ਉੱਦੇ ਦਾ ਪਈ ਜਾਂਦਾ, ਸਿਰ ਤੇ ਆ ਕੇ ਚੜ ਜਾਂਦੇ ਨੇ ਜਦੋਂ ਜੀ ਕਰਦਾ। ਹਜੇ ਤੂੰ ਕਹਿੰਦਾ ਕਿਸੇ ਨੂੰ ਦੱਸ ਨਾ, ਮੈਂ ਤਾਂ ਭਾਫ ਕੱਢ ਕੇ ਰਹੂੰਗੀ, ਜਿੰਨੀ ਭਾਵੇਂ ਮਰਜ਼ੀ ਛਪਾ ਲੈ ਤੂੰ।
ਲੈ ਫਿਰ ਗੱਲ ਤਾਂ ਉਹੀ ਹੈ ਵੀ ਤੇਰੇ ਕੋਲ ਊਂ ਤਾਂ ਤੂੰ ਕਹਿ ਦਿੰਦੀ ਆ ਵੀ ਮੇਰੇ ਨਾਲ ਗੱਲ ਕਰ ਲਿਆ ਕਰ ਸਾਰੀ। ਹੁਣ ਜੇ ਮੈਂ ਗੱਲ ਕਰ ਦਾਂਗਾ ਤਾਂ ਫਿਰ ਹੁਣ ਤੇਰੇ ਆਉਣ ਤੋਂ ਪਹਿਲਾਂ ਜੋ ਕੁਝ ਹੋਇਆ ਉਹ ਤਾਂ ਫਿਰ ਹੋਇਆ ਹੀ ਆ, ਹੁਣ ਫਿਰ ਦੱਸ ਕੀ ਕਰ ਸਕਦਾ ਇਹ 'ਚ?
ਨਾ ਹੁਣ ਤੂੰ ਭਰੇਂਗਾ ਪੈਸੇ?
ਪੈਸੇ ਮੈਂ ਕਿਉਂ ਭਰੂੰਗਾ? ਤੈਨੂੰ ਕਹੀ ਤਾਂ ਜਾਂਦਾ ਕਿ ਪੈਸੇ ਤਾਂ ਉਹ ਆਪ ਭਰਨਗੇ, ਪੈਸੇ ਤਾਂ ਕਿਸ਼ਤ ਪਹਿਲੇ।
ਪਤਾ ਹੈ ਮੈਨੂੰ ਉਹਨਾਂ ਦੇ ਭਰਨ ਵਾਲਿਆਂ ਦਾ।
ਮੇਰੀ ਗੱਲ ਤਾਂ ਸੁਣ ਲੈ ਰਣਜੀਤ, ਕਿਸ਼ਤ ਪਹਿਲਾਂ ਵੀ ਉਹਨਾਂ ਨੇ ਆਪ ਭਰੀ ਹੈ, ਆਪਾਂ ਨਹੀਂ ਭਰੀ ਕਿਸ਼ਤ। ਲੋਨ ਜ਼ਰੂਰ ਮੇਰੇ ਨਾਂ ਤੇ ਹੋਇਆ ਸੀ ਪਹਿਲੀ ਕਿਸ਼ਤ।
ਆ ਹੁਣ ਦੇਖ ਲਈ, ਅੱਜ ਵਿਆਹ ਤੋਂ ਬਾਅਦ ਦੇਖ ਲਈ, ਆ ਪੰਗੇ ਹੁਣ ਪੈਣਗੇ, ਹੁਣ ਕਹਿਣਗੇ ਵੀ ਤੂੰ ਭਰ।
ਉਹ ਮੈਨੂੰ ਕੀ ਲੋੜ ਪਈ ਹੈ, ਮੈਨੂੰ ਕਿਉਂ ਕਹਿਣਗੇ? ਇੱਕ ਆਹ ਮੇਰੇ ਗੱਲ ਸੁਣ, ਤੇਜਾ ਤੇ ਆ ਚਾਚੀ ਬੰਤੋ ਵਿੱਚ ਸੀ, ਬੰਤੋ ਨਾਲ ਗੱਲ ਕਰਾ ਲੈਣ ਤੇਰੀ ਜਾ ਕੇ, ਲੈ ਤੇਰੇ ਮੂੰਹ ਤੇ ਗੱਲ ਕਰਾ ਲੈਣ, ਗਵਾਹੀ ਪਾਈ ਹੋਈ ਹੈ ਇਹਨਾਂ ਨੇ, ਇਹ ਆਪੇ ਕਹਿਣਗੇ।
ਆ ਸਾਰਿਆਂ ਦੀਆਂ ਗੱਲਾਂ ਐਵੇਂ ਹੀ ਐ, ਕੋਈ ਨਹੀਂ ਦੇਖ ਲਈ ਕੋਈ ਖੜਦਾ।
ਲੈ ਆ ਕਿ ਸਾਰੇ ਐਵੇਂ ਐਵੇਂ ਕਿਵੇਂ ਹੋ ਜਾਣਗੇ?
ਇਹ ਤਾਂ ਜਿਹੜੇ ਕੰਡੇ ਤੁਸੀਂ ਬੀਜੇ ਆ ਉਹ ਮੈਨੂੰ ਚੁਗਣੇ ਪੈਣਗੇ।
ਚੱਲ ਨਾਲੇ ਬੰਤੋ ਕੋਲ, ਮੈਂ ਵੀ ਗੱਲ ਕਰਦੀ ਆ ਉਹਦੇ ਨਾਲ।
ਤੂੰ ਗੱਲ ਕੀ ਕਰੇਂਗੀ ਪਹਿਲਾਂ ਚਾਚੀ ਬੰਤੋ ਨਾਲ?
ਨਾ ਮੈਂ ਕਰਨੀ ਨੀ ਗੀ, ਮੈਂ ਕਰੂੰਗੀ ਗੱਲ। ਕੋਠੀ 'ਚ ਤਾਂ ਉਹ ਆਰਾਮ ਨਾਲ ਬੈਠੇ ਨੇ, ਅਸੀਂ ਖੋਲਿਆਂ 'ਚ ਬੈਠੇ ਆ ਤੇ ਪੈਸੇ ਅਸੀਂ ਭਰੀਏ।
ਉਹ ਆਪਾਂ ਨੂੰ ਕੌਣ ਕਹਿੰਦਾ ਪੈਸੇ ਭਰਨ ਨੂੰ? ਭਲੀਏ ਲੋਕੇ, ਉਹ ਤਾਂ ਫੋਨ ਹੀ ਆਇਆ ਬੈਂਕ ਵਾਲਿਆਂ ਦਾ। ਉਹ ਤਾਂ ਮੇਰੀ ਗੱਲ ਸੁਣ, ਜਦੋਂ ਉੱਥੇ ਨਾਮ ਮੇਰਾ ਲਿਖਿਆ ਹੋਇਆ, ਨੰਬਰ ਮੇਰਾ ਲਿਖਿਆ, ਉਹਨਾਂ ਨੇ ਫੋਨ ਕਿਹਨੂੰ ਕਰਨਾ? ਫੋਨ ਤਾਂ ਮੈਨੂੰ ਹੀ ਕਰਨਾ।
ਵੇ ਤੈਨੂੰ ਕੀ ਪਤਾ ਹੈ, ਅਗਲੇ ਨੇ ਜਾਣ ਕੇ ਹੁਸ਼ਿਆਰੀ ਨਾਲ ਤੇਰਾ ਨਾਮ ਲਿਖਾਇਆ।
ਉਹ ਹੁਸ਼ਿਆਰੀਆਂ ਹੋ ਗਈਆਂ, ਚਾਹੇ ਚਲਾਕੀਆਂ ਹੋ ਗਈਆਂ, ਚਾਹੇ ਜੋ ਮਰਜ਼ੀ ਹੋ ਗਈਆਂ, ਇਹ ਤੋਂ ਪਹਿਲਾਂ ਹੋ ਗਿਆ, ਹੁਣ ਤਾਂ ਨਹੀਂ ਨਾ, ਹੁਣ ਤਾਂ ਆਪਾਂ ਆਪਦਾ ਕਰ ਰਹੇ ਆ।
ਚੱਲ ਮੈਨੂੰ ਨਹੀਂ ਪਤਾ, ਜਿਵੇਂ ਮਰਜ਼ੀ ਕਰ ਲੈ, ਤੇ ਨਾਲੇ ਬੰਤੋ ਕੋਲ ਚੱਲ ਮੇਰੇ ਨਾਲ।
ਕੋਈ ਨਹੀਂ, ਬੰਤੋ ਕੋਲ ਚੱਲਣ, ਤੂੰ ਚਾਹ ਦੀ ਘੁੱਟ ਬਣਾ ਦੇ, ਫਿਰ ਆਪਾਂ ਬੰਤੋ ਕੋਲ ਚੱਲਦੇ ਆਂ।
ਆ ਬਾਜ਼ਾਰ ਚੱਕਦਾ ਪਹਿਲਾਂ, ਫੇਰ ਚਾਹ ਬਣਾਉਣੀ ਆ।
ਕੇ ਹਜੇ ਬੈਠੇ ਮਾਂਜ ਲੈ। ਆ ਕੇ ਹਜੇ ਬੈਠੇ ਨਹੀਂ ਕਿ ਦੂਜਾ ਸਿਆਪਾ ਪਹਿਲਾਂ ਹੀ ਪੈ ਗਿਆ। ਹੁਣ ਮੈਨੂੰ ਕੀ ਪਤਾ ਸੀਗਾ ਵੀ ਪਤਾ ਨਹੀਂ ਆਹ ਘਰ ਦੇ ਵਿੱਚ ਵੜਦਿਆਂ ਸਾਰ ਹੀ ਪਤਾ ਨਹੀਂ ਮੈਨੂੰ ਕੀ ਐਡੀਆਂ ਮੁਸੀਬਤਾਂ ਪੈ ਜਾਂਦੀਆਂ ਨੇ। 2 ਮਹੀਨੇ ਉੱਥੇ ਰਹੇ, ਉੱਥੇ ਐ ਸੀ ਵੀ ਨਾ ਕਿਸੇ ਦੀ ਹੈ ਹੈ ਨਾ ਖੈ ਖੈ, ਨਾ ਕੋਈ ਗੱਲ ਨਾ ਬਾਤ। ਤੱਤਾ ਪਾਣੀ ਕਰ ਲਾ, ਨਹੀਂ ਤਾਂ ਹੱਥ ਇਹਦੇ ਨਾਲ ਹੀ ਮਾਂਜ ਲਾ ਫਿਰ ਜਿਹੜਾ ਹੈਗਾ ਕੇਰਾ।
ਕੋਈ ਨਾ, ਐਸੇ ਨਹੀਂ ਮਾਂਜ ਲੂੰਗੀ। ਘਰੇ ਆਉਂਦਿਆਂ ਸਾਰ ਸਿਆਪੇ।
ਚੱਲ ਵਧੀਆ ਹੋਇਆ ਭੈਣ ਜੀ ਤੁਸੀਂ ਨਾਲ ਆ ਗਏ, ਛੱਡ ਗਏ।
ਆਉਣਾ ਹੀ ਪੈਣਾ ਸੀ ਭੈਣ ਜੀ, ਫਿਰ ਕੀ ਕਰਾਂ ਹੁਣ। ਮੈਂ ਤਾਂ ਫਿਰ ਵੀ ਇਹ ਗੱਲ ਸੋਚੀ ਵੀ ਚੱਲ ਕਿਉਂ ਕੁੜੀ ਦਾ ਘਰ ਖਰਾਬ ਕਰਨਾਗਾ।
ਲੈ ਭੈਣ ਜੀ, ਕਹਿੰਦੇ ਹੁੰਦੇ ਆ, ਧੀਆਂ ਤਾਂ ਬਸਦੀਆਂ ਹੀ ਸੋਹਣੀਆਂ ਲੱਗਦੀਆਂ।
ਉਹ ਤਾਂ ਗੱਲ ਠੀਕ ਹੈ, ਪਰ ਇਹ ਵੀ ਗੱਲ ਹੈਗੀ ਹੈ ਨਾ ਵੀ ਜਿਹੜੀ ਗੱਲ ਕਹੀ ਸੀ ਤੁਸੀਂ ਉਸ ਤੇ ਪੂਰੇ ਉਤਰੋ।
ਭੈਣ ਜੀ ਤੁਹਾਨੂੰ ਕਹਿ ਤਾਂ ਦਿੱਤਾ ਵੀ ਉਹ ਗੱਲ ਤੇ ਪੂਰੀ ਉਤਰਾਂਗੇ, ਕੋਈ ਗੱਲ ਨਹੀਂ। ਹੁਣ ਇਹ ਤਾਂ ਜਦੋਂ ਦੀ ਮਨਿੰਦਰ ਗਈ ਐ ਉਦੋਂ ਦੇ ਉਹ ਤਾਂ ਨਿਕਲੇ ਹੋਏ ਨੇ, ਗੱਲ ਕਿਹਦੇ ਨਾਲ ਕਰੀਏ?
ਨਿਕਲੇ ਹੋਏ ਕਿਉਂ ਨੇ? ਅੱਜ ਆਏ ਨੇ, ਸਾਨੂੰ ਰਾਸਤੇ 'ਚ ਟੱਕਰਿਆ ਆ। ਬੰਨੀ ਸੀ ਚਾਚੇ ਦੇ ਲਾਲ ਲਾਲ ਪੱਗ ਹੈ, ਝਾਲਰਾਂ ਵਾਲੀ ਚੁੰਨੀ ਉਹ ਲਈ ਫਿਰਦੀ ਸੀਗੀ। ਉਹ ਤਾਂ ਐਂ ਮੇਲੇ 'ਚੋਂ ਆਏ ਹੁੰਦੇ ਐਂ ਲੱਗਦਾ ਸੀਗਾ।
ਹੈ ਪੁੱਤ?
ਟੱਕਰੇ ਸੀਗੇ ਮਾਤਾ ਗਲੀ 'ਚ ਜਦੋਂ ਮੈਂ ਲੈ ਕੇ ਆਇਆ ਇਹਨਾਂ ਨੂੰ।
ਅੱਛਾ।
ਲਾਲ ਪੱਗ ਬੰਨੀ, ਬੜਾ ਹੀ ਜਲੂਸ ਕੱਢੀ ਜਾਂਦੇ ਸੀ, ਦੋਵੇਂ ਜਾਣੇ ਤੁਰੇ ਆਉਂਦੇ ਸੀਗੇ।
ਸ਼ਰਮ ਤਾਂ ਹੈ ਨਹੀਂ ਫਿਰ ਪੁੱਤ ਉਹ ਅੱਜ ਹੀ ਆਏ ਨੇ।
ਹਾਂ, ਅੱਜ ਹੀ ਆਏ
ਹਾਂ
ਮੈਂ ਤੁਹਾਨੂੰ ਐ ਕਹਿਨੀ ਆ ਵੀ ਹੁਣ ਉਹ ਆ ਗਏ ਨੇ ਭਾਈ, ਵੀ ਹੁਣ ਆਪਦੀ ਤੁਸੀਂ ਬੈਠ ਕੇ ਗੱਲ ਕਰ ਲਓ।
ਨੇ, ਚੱਕਿਆ ਸੀ ਬੈਗ ਜਾ ਕੋਲੇ ਉਹਨਾਂ ਦੇ।
ਦੇਖ ਤੇਰੇ ਰਿਸ਼ਤੇਦਾਰ ਆਏ, ਨਣਦ ਆਈ ਤੇਰੀ, ਉਹ ਵੀ ਉਹੀ ਗੱਲ ਉਹਦੇ ਘਰੇ ਡੱਕਾ ਸਿੱਟਦੀ ਸੀਗੀ ਹੈ, ਤੇ ਕੋਈ ਹੋਰ ਕੋਈ ਪਿੰਡ ਦਾ ਕੋਈ ਮੋਹਤਬਰ ਬੰਦਾ ਪਾ ਕੇ ਵਿੱਚ ਗੱਲ ਕਰ ਲਓ।
ਕੋਈ ਗੱਲ ਨਹੀਂ ਭੈਣ ਜੀ, ਆਪਾਂ ਚਾਰ ਬੰਦੇ ਹੋਰ ਪਾ ਲਾਂਗੇ, ਠੀਕ ਹੈ, ਗੱਲ ਕਰ ਲਾਂਗੇ।
ਲੈ ਮਾਤਾ, ਕਿਉਂ ਕਿਸੇ ਸਾਂਝੇ ਬੰਦੇ ਨੂੰ ਕਿਉਂ ਵਿੱਚ ਪਾਉਣਾ? ਮੇਰੀ ਗੱਲ ਸੁਣ, ਇੱਥੇ ਕੋਈ ਲੜਾਈ ਨੂੰ ਥਾਂ ਹੋ ਜਾਊਗਾ। ਕਿਸੇ ਬੰਦੇ ਨੇ ਆਪਾਂ ਨੂੰ ਕੋਈ ਗੱਲ ਕਹਿ ਦੇਣੀ ਹੈ, ਆਪਣੇ ਤੋਂ ਸੁਣਨੀ ਆ ਨਹੀਂ। ਉਹ ਬੰਦੇ ਵੀ ਉਹਦੀ ਉਹੀ
ਓਹੋ ਕਮਲਿਆ।
ਨਹੀਂ ਭੈਣੇ, ਤੂੰ ਵੀ ਕਮਲ ਮਾਰਿਆ ਹੈ, ਜਦੋਂ ਤੂੰ ਉਹੀ ਗੱਲ ਇਹ ਹੂਲਾ ਫੱਕਣ ਵੀ ਲੱਗੀ ਸੀਗੀ ਤੇ ਫਿਰ ਕੋਈ ਚੱਜ ਨਾਲ ਤਾਂ ਤੂੰ ਨਾ ਤਾਂ ਕਰਾ ਲੈਂਦੀ ਪਹਿਲਾਂ ਸਾਰਾ ਕੁਛ।
ਕਰਨਗੇ।
ਭੈਣ ਜੀ ਆ ਮੇਰਾ ਪੁੱਤ ਨੀ ਕੰਮ ਦਾ, ਇਹਨੂੰ ਮੈਂ ਬਥੇਰਾ ਕਿਹਾ ਵੀ ਪੁੱਤ ਤੇਰੇ ਨਾਂ ਕਰਾ ਲਾ। ਲੈ ਫੇਰ ਕੀ ਹੈ ਮਾਂ, ਇਹ ਜ਼ਮੀਨ ਕਿੱਧਰ ਜਾਂਦੀ ਹੈ? ਆਪਣੀ ਆ ਆਪਣੀ, ਇਹਨੇ ਪੈਰ ਤੇ ਪਾਣੀ ਨੀ ਪੈਣ ਦਿੱਤਾ।
ਇਹ ਤਾਂ ਨਿਆਣਾ ਹੈ, ਇਹਨੂੰ ਕੀ ਪਤਾ ਇਹਨਾਂ ਦੀ ਦੁਨੀਆਦਾਰੀ ਦਾ ਹੈ।
ਹਾਂ
ਹੁਣ ਮੈਨੂੰ ਤਾਂ ਐ ਸੀ ਚੱਲ ਮੇਰਾ ਚਾਚਾ ਹੈਗਾ ਵੀ ਚੱਲ ਕੋਈ ਗੱਲ ਨਹੀਂ, ਬਾਕੀ ਤੁਹਾਡੇ ਸਾਹਮਣੇ ਹੀ ਆ ਸਾਰੀ ਗੱਲਬਾਤ, ਵਿਆਹ ਵਾਲੇ ਦਿਨ ਕਿਵੇਂ ਕਰਦਾ ਸੀ ਕਿਵੇਂ ਨਹੀਂ, ਠੀਕ ਹੈ ਨਾ? ਹੁਣ ਮੈਨੂੰ ਕੀ ਪਤਾ ਸੀਗਾ ਬਾਅਦ ਚ ਪਿੱਠ 'ਚ ਛੁਰਾ ਖੋਬ ਦੂਗਾ ਉਹ।
ਤੇ ਆਹ ਮਨਿੰਦਰ ਨੂੰ ਵੀ ਪਤਾ ਹੀ ਹੈ, ਇੱਥੇ ਰਹਿੰਦਾ ਸੀ, ਇਹਨੂੰ ਕਹਿੰਦਾ ਹੁੰਦਾ ਸੀ ਪੁੱਤ ਆਹ ਜ਼ਮੀਨ ਸੋਡੀ ਹੈ।
ਕਹਿਣ ਨਾਲ ਕੁਝ ਨਹੀਂ ਹੁੰਦਾ ਬਈ, ਇਹ ਤਾਂ ਕਰਕੇ ਦਿਖਾਉਣਾ ਪੈਂਦਾ ਗਾ,
ਤੂੰ ਆਪ ਦੇ ਨਾਲ ਹੀ ਲਵਾ ਲੈਂਦੀ ਜੇ ਇਹ ਆਪ ਦੇ ਨਾਲ ਨਹੀਂ ਲਵਾਉਂਦਾ ਸੀ।
ਉਹ ਫਿਰ ਇਹ ਗੱਲ ਤਾਂ ਹੁਣ ਮਨਿੰਦਰ ਆਪਣਾ ਕਰੇ ਦਾ ਕੋਈ ਫਾਇਦਾ ਨਹੀਂ ਜਦੋਂ ਇਹ ਗੱਲ ਹੋਈ ਹੋਈ ਨਹੀਂ।
ਜਿਹੜੀਆਂ ਗੱਲਾਂ ਕਰਨ ਦਾ ਫਾਇਦਾ ਫਿਰ ਉਹ ਕਰਕੇ ਦੇਖ ਲਓ।
ਹਾਂ ਬਸ ਫਿਰ ਉਹ ਕਰਾਂਗੇ, ਹੁਣ ਕਰੀ ਤਾਂ ਜਾਂਦੇ ਆ ਵੀ ਕਿਸੇ ਹਿਸਾਬ ਨਾਲ ਹੀ ਕਰਾਂਗੇ, ਹੈ ਹੀ ਨਹੀਂ ਸੀ ਇੱਥੇ, ਕਿਵੇਂ ਉਹਦੇ ਕੋਲ ਜਾ ਵੜਦੇ, ਘਰੇ ਜਾਂਦੇ ਸੀ,
ਪੁੱਤ ਤੂੰ ਕੋਈ ਨਾ।
ਬਸ ਇਹ ਬਹਾਨਾ ਤੁਹਾਡੇ ਕੋਲ, ਇਹ
ਐਡਾ ਜਿੰਦਾ ਲੱਗਿਆ ਸੀ ਘਰੇ।
ਓਹੋ ਤੂੰ ਨਾ ਬੋਲ।
ਬਹਾਨਾ ਸੀ ਤੁਹਾਡੇ ਕੋਲ। ਹੁਣ ਆ ਕੇ ਨਾ ਹੁਣ ਕਰ ਲਓ ਜਿਹੜੀ ਗੱਲਾਂ ਹੁੰਦੀਆਂ ਫਿਰ ਤੁਹਾਡੇ ਤੋਂ, ਹੁਣ ਵੀ ਨੀ ਤੁਹਾਡੇ ਤੋਂ ਹੁੰਦਾ ਕੁਛ।
ਮਾਤਾ ਕਰੇ ਆਈ ਜਾ, ਗੱਲ ਕਰੇ ਆਈ ਜਾ ਕੇ, ਠੀਕ ਆ? ਦੇਖ ਲਈ ਕੀ ਕਹਿੰਦੇ ਕੀ ਨਹੀਂ ਕਹਿੰਦੇ।
ਹਾਂ ਗੱਲ ਕੀ ਕਰਨੀ ਮਾਤਾ, ਜਾ ਕੇ ਉੱਥੇ ਬੈਠ ਜਾਂਦੀ ਆ, ਉੱਥੇ ਜਲੂਸ ਇਹ ਕੱਢਿਆ ਹੁੰਦੀ ਆ, ਆਪਣਾ ਨਾ ਇਹ ਤੋਂ ਕੁਛ ਹੁੰਦਾ।
ਕੋਈ ਗੱਲ ਨਹੀਂ, ਮੈਂ ਕਹਿ ਤਾਂ ਦਿੱਤਾ ਵੀ ਹੁਣ ਆਪਾਂ ਗੱਲ ਕਰਾਂਗੇ।
ਚਲੋ ਮੈਂ
ਹੁਣ
ਕੀ ਕਰੇਂਗੀ? ਚਲ ਮੈਂ ਗੱਲ ਦੱਸ ਕੀ ਕਰੇਂਗੀ, ਦੱਸ ਕੀ ਗੱਲ ਕਰੇਂਗੀ?
ਤੂੰ ਐਵੇਂ ਕਿਉਂ
ਤੇ ਜ਼ਮੀਨ ਦੀ ਕਰਾਂਗੇ ਵੀ ਭਾਈ ਜ਼ਮੀਨ ਲਵਾ।
ਹਾਂ ਤਾਂ ਤੁਸੀਂ 6 ਮਹੀਨੇ ਹੋ ਗਏ ਕਰਦਿਆਂ ਨੂੰ ਜ਼ਮੀਨ ਦੀ ਗੱਲ ਤਾਂ, ਅਗਲੇ ਤੁਸੀਂ ਕਹਦੇ ਹੋ ਜ਼ਮੀਨ ਲਵਾ, ਅਗਲੇ
ਤੁਸੀਂ ਮਾੜਾ ਜਿਹਾ ਇਹਨੂੰ ਸਮਝਾਓ ਜੀ, ਮੇਰੀ ਗੱਲ।
ਮਨਿੰਦਰ ਮੈਂ ਕੀ ਸਮਝਾਵਾਂ?
ਜਵਾਬ ਦੇ ਦਿੰਦੇ ਆ।
ਚੱਲ ਮਨਿੰਦਰ ਚੁੱਪ ਕਰ ਜਾ, ਮਨਿੰਦਰ ਤੂੰ ਚੁੱਪ ਕਰ ਜਾ, ਕੋਈ ਨਹੀਂ, ਦੋ ਚਾਰ ਦਿਨ ਦੇਖ ਲੈ ਵੀ ਕੀ ਗੱਲ ਕਰਦੇ ਨੇ ਇਹ, ਠੀਕ ਹੈ ਨਾ?
ਕਮਲ ਗਈ, ਉਹ ਇੱਥੋਂ ਹੀ ਵਗ ਗਿਆ ਸੀ। ਹਾਂ।
ਇਹਨਾਂ ਤੇ ਛੱਡ ਦੇ ਇੱਕ ਵਾਰੀ ਗੱਲ, ਜੇ ਕਰਦੇ ਆ ਠੀਕ ਹੈ, ਨਹੀਂ ਫਿਰ ਆਪਾਂ ਨੂੰ ਕਿਹੜਾ ਹੋਈ ਗੱਲ, ਆਪਣਾ ਕਿਹੜਾ ਰਾਹ ਬੰਦ ਹੋ ਗਿਆ, ਆਪਾਂ ਫੇਰ ਤੁਰ ਜਾਂਗੇ।
ਮੈਂ ਤਾਂ ਉਹ ਮੰਮੀ ਜੀ ਮੇਰੀ ਗੱਲ ਸੁਣੋ, ਮੈਂ ਨਾ ਇਹਨੂੰ ਉਦੋਂ ਵੀ ਕਿਹਾ ਸੀਗਾ, ਮੈਂ ਕਿਹਾ ਮੇਰੀ ਗੱਲ ਸੁਣ, ਜਦੋਂ ਇਹ ਵਿਆਹ ਕਰਾ ਕੇ ਆਇਆ ਸੀ, ਮੈਂ ਕਿਹਾ ਮੈਂ ਚਾਰ ਪੰਜ ਮਤਲਬ ਕਿ ਕਿਸੇ ਮੁੰਡੇ ਨੂੰ ਸੱਦ ਕੇ, ਠੀਕ ਹੈ, ਤੇਰਾ ਘੁੱਗਾ ਜਿੱਤ ਕਰਵਾ ਦਿੰਦਾ ਨਾ, ਇਹ ਉਸ ਗੱਲ ਤੇ ਆਉਂਦੀਆਂ ਨੇ ਫਿਰ ਕਿ ਹਾਂ ਹਾਂ।
ਮੇਰੀ ਗੱਲ ਸੁਣ ਲੈ, ਹਾਂ ਤੂੰ ਜਾ ਕੇ ਜੇਲ੍ਹ ਚ ਵਜੀ, ਫੇਰ ਵੀ ਤੇਰਾ ਤਾਂ ਘਰ ਪੱਟਿਆਗਾ।
ਆਹੋ ਉਹਦਾ ਘੁੱਗਾ ਚਿੱਤ ਕਰਕੇ ਤੂੰ ਜੇਲ੍ਹ 'ਚ ਬਹਿ ਜੀ। ਹਾਂ
ਤੇ ਫਿਰ ਹੱਲ ਇਹੀ ਹੱਲ ਆ, ਹੁਣ ਕੋਈ ਹੱਲ ਨਹੀਂ। ਜੇ ਐਨ ਮੌਕੇ ਤੇ ਤੁਸੀਂ ਆਪ ਦੇਖ ਲਿਓ, ਜੇ ਉਦੋਂ ਆਪਾਂ ਇਹ ਕੰਮ ਕੀਤਾ ਹੁੰਦਾ ਤਾਂ ਅੱਜ ਨੂੰ ਮੇਰੀ ਜ਼ਮਾਨਤ ਹੋ ਜਾਂਦੀ, ਠੀਕ ਹੈ ਨਾ?
ਚੱਲ ਕੋਈ ਨਾ ਪੁੱਤ, ਆਪਾਂ ਇਹੋ ਜਿਹਾ ਕੰਮ ਕਾਹਨੂੰ ਕੀਤਾ, ਆਪਾਂ ਉਹੀ ਕੋਈ ਗੱਲ ਕਰ ਲਾਂਗੇ,
ਹੋ ਜਾਂਦੀ ਜ਼ਮਾਨਤ, ਜ਼ਮਾਨਤ ਕੌਣ ਕਰਾਉਂਦਾ ਤੇਰੀ ਇੱਥੇ?
ਨਹੀਂ ਤੂੰ ਹੀ ਸੋਚ ਲੈ ਭੈਣੇ ਕੁਛ, ਕਿਉਂ ਆਦਾ ਜਵਾਕ ਦੀ ਜ਼ਿੰਦਗੀ ਬਰਬਾਦ ਕਰੀ ਜਾਂਦੀ ਹੈ, ਉਹਦਾ ਘਰ ਖਰਾਬ ਕਰੀ ਜਾਂਦੀ ਹੈ।
ਕੋਈ ਗੱਲ ਨਹੀਂ। ਹਾਂ
ਨਾ ਇਹਨੂੰ ਕਿਹਾ ਸੀਗਾ ਵੀ ਉੱਥੇ ਜਾ ਕੇ ਕੁਝ ਉਹਨੇ ਖਾਣ ਪੀਣ 'ਚ ਕੁਝ ਮਿਲਾ ਦੇ, ਆਪੇ ਮਰ ਮੁਰ ਜਾਣਗੇ। ਉੱਥੇ ਜਾ ਕੇ ਬੈਠੇ ਹੀ ਆ ਸਵੇਰੇ ਫੇਰ ਮੂੰਹ ਚੱਕ ਕੇ ਆ ਗਈ, ਹੋਇਆ ਇਹ ਤੋਂ ਵੀ ਕੁਛ ਨਹੀਂ।
ਨਾ ਕਮਲੀ ਗੱਲ ਕਰਦੀ ਐ, ਮੈਂ ਕੀ ਨਾਲ ਲੈ ਕੇ ਗਈ ਸੀ ਵੀ ਉਹਨਾਂ ਨੂੰ ਘੋਲ ਕੇ ਪਿਆ ਦਾਂ? ਨਾਲੇ ਉਹ ਆਏ ਤੂੰ ਪੋਲੇ ਸਮਝੀ ਐ ਵੀ ਆਈ ਮੇਰੇ ਹੱਥ ਦੀ ਚੀਜ਼ ਕੋਈ ਖਾ ਲੈਣਗੇ।
ਨਾ ਉਹ ਤਾਂ ਬਥੇਰੀਆਂ ਚੂਰੀਆਂ ਖਵਾਉਂਦੀ ਸੀ, ਹੁਣ ਵੀ ਲੈ ਜਾਂਦੀ ਕੁੱਟ ਕੇ।
ਦੇਖ ਲੈ, ਇਹੋ ਜਿਹੀਆਂ ਗੱਲਾਂ ਕਰਾ ਲਓ ਇਹ ਤੋਂ ਤਾਂ।
ਇਹ ਤਾਂ ਮਾਤਾ ਮੇਰੀ ਗੱਲ ਸੁਣ, ਲੜਨ ਨੂੰ ਬੈਠੀ ਹੈਗੀ ਤੂੰ, ਤੈਨੂੰ ਕਹੀ ਜਾਂਦਾ ਵੀ ਉਹ ਆ ਗਏ, ਉਹਨਾਂ ਨਾਲ ਗੱਲਬਾਤ ਕਰ ਲੈ ਜੇ ਕੋਈ ਹੁੰਦੀ ਹੈ ਤਾਂ, ਠੀਕ ਆ ਨਾ?
ਕੋਈ ਨਾ ਪੁੱਤ, ਕਰਿਆ ਆਉਂਦੇ ਆ ਫਿਰ ਗੱਲਬਾਤ।
ਹਾਂ ਉਹ ਨਾਲ ਤੂੰ ਭੂਆ ਨੂੰ ਫੋਨ ਕਰਕੇ ਕਹਿ, ਜਿਹੜੇ 3 ਕਿੱਲੇ ਕਹਿੰਦਾ ਸੀ, 3 ਕਿੱਲੇ ਤਾਂ ਕਿਰਾਂ ਲਵਾ।
ਹਾਂ
ਉਹਨੂੰ ਜਿਹੜੀ ਉਹ ਗੱਲ ਕਰਕੇ ਗਈ, ਉਹਨੂੰ ਐਂ ਤਾਂ ਕਹਿ ਦੇ ਵੀ ਤੂੰ ਉਹਤੇ ਗੱਲ ਤਾਂ ਕਰ ਗਈ, ਕਹੇਗੀ ਵੀ 3 ਕਿੱਲੇ ਤੈਨੂੰ ਦੇਊਗਾ, ਤੇ ਦੁਬਾਰਾ ਤਾਂ ਉਹਨੂੰ ਪੁੱਛ ਲੈ ਵੀ ਹੁਣ ਇਹ ਮੁੱਕਰ ਗਿਆ ਵੀ ਹੁਣ ਕੀ ਕਰਾਂ ਮੈਂ।
ਓਹੋ ਭੈਣ ਜੀ, ਮੈਂ ਕਰਿਆ ਸੀ ਫੋਨ ਇਹਦੀ ਭੂਆ ਨੂੰ, ਉਹ ਕਹਿੰਦੀ ਜਦੋਂ ਇੱਥੇ ਆ ਗਏ ਨਾ ਉਦੋਂ ਤੁਸੀਂ ਮੈਨੂੰ ਦੱਸ ਦਿਓ ਤੇ ਮੈਂ ਆ ਜਾਊਂਗੀ। ਹੁਣ ਉਹਨੂੰ ਬੁਲਾਵਾਂਗੇ।
ਫਿਰ ਉਹ ਤਾਂ ਆ ਗਿਆ ਹੁਣ, ਆ ਗਿਆ, ਉਹਨੂੰ ਕਹਿੰਦੇ ਕਿ ਆ ਗਿਆ ਤੇਰਾ ਭਾਈ, ਕਿ ਲਾਲ ਪੱਗ ਬੰਨੀ ਬੈਠਾ ਬਹੁਤ ਸੋਹਣਾ ਲੱਗਦਾ, ਕਿ ਆ ਜਾ।
ਕੋਈ ਨਾ ਪੁੱਤ, ਅੱਜ ਹੀ ਆਇਆ, ਤੇਰੀ ਭੂਆ ਨੂੰ ਫੋਨ ਕਰ ਦਨੇ ਆ, ਉਹ ਆ ਜਾਊਗੀ।
ਹਾਂ
ਨਾ ਹਰਪ੍ਰੀਤ ਨੂੰ ਲੈ ਕੇ ਨਹੀਂ ਗਿਆ ਪ੍ਰਾਹੁਣਾ?
ਕਿੱਥੋਂ ਲੈ ਕੇ ਗਿਆ? ਹਾਰ ਕੇ ਉਹ ਤਾਂ ਇੱਥੇ ਸਾਰਾ ਦਿਨ ਬੁਸੂ ਬੁਸੂ ਕਰਦੀ ਰਹਿੰਦੀ ਸੀ, ਉਹਦੀ ਮਾਸੀ ਕੋਲੇ ਛੱਡਿਆ ਮੈਂ ਤਾਂ।
ਚੱਲ ਆ ਵੀ ਚੰਗਾ ਕੀਤਾ।
ਕੀ ਵਧੀਆ ਕੀਤਾ ਹੈ? ਤੂੰ ਉਧਰੋਂ ਰੌਲਾ ਪਾਈ ਬੈਠੀ ਆ, ਉਧਰ ਉਧਰ ਹਰਪ੍ਰੀਤ ਦਾ ਰੌਲਾ ਪਿਆ ਪਿਆ, ਹੁਣ ਮੈਂ ਦੱਸ ਕਿੱਧਰਲੇ ਪਾਸੇ ਜਾਵਾਂ? ਮੈਂ ਇਸ ਗੱਲ ਦਾ ਮਾਰਾ ਤੈਨੂੰ ਕਹੀ ਜਾਂਦਾ, ਕਦੋਂ ਦਾ ਫੋਨ ਕਰੀ ਨਾ ਵੀ ਤੂੰ ਆ ਜਾ ਆ ਜਾ ਆ ਜਾ, ਨਾ ਤੂੰ ਫੋਨ ਚੱਕਦੀ ਆ, ਫੋਨ ਬੰਦ ਕਰ ਲਿਆ।
ਆ ਗਈ ਹੁਣ ਪਵਾ ਲੋੜੀ ਖੀਰ ਚ ਹੱਥ ਪਵਾਉਣਾ।
ਜਾ ਬਣਾ ਲਿਆ ਚਾਹ, ਬਣਾ ਲਿਆ ਜਾ।
ਭੈਣ ਜੀ ਮਾੜਾ ਮੋਟਾ ਇਹਨੂੰ ਸਮਝਾਓ, ਪਹਿਲਾਂ ਵੀ ਐਂ ਬੋਲਦੀ ਸੀ, ਹੁਣ ਵੀ ਐਂ ਬੋਲਦੀ ਐ।
ਭੈਣੇ ਮੈਂ ਕੀ ਸਮਝਾਵਾਂ ਮੈਂ ਤੁਸੀਂ ਬੋਲਣ ਲਾਈ ਆ, ਜਦੋਂ ਇਹਨੂੰ ਇਸ ਗੱਲ ਦਾ ਪਤਾ ਨਹੀਂ ਸੀਗਾ ਵੀ ਉਹਨੇ ਜਿੰਨਾ ਚਿਰ ਉਹਨੇ ਵਿਆਹ ਨਹੀਂ ਕਰਾਇਆ ਸੀ, ਉਦੋਂ ਤੁਹਾਨੂੰ ਬੋਲੀ ਸੀ ਕੁਛ ਕਦੇ? ਕੁਛ ਕਿਹਾ ਸੀ ਇਹਨੇ ਉਦੋਂ?
ਬੋਲੀ ਤਾਂ ਨਹੀਂ ਸੀ ਭੈਣ ਜੀ।
ਫਿਰ ਇਹਦਾ
ਫੇਰ
ਹਾਂ
ਮਤਲਬ ਤਾਂ ਵੈਸੇ ਜ਼ਮੀਨ ਨੂੰ ਹੀ ਬੈਠੀ ਸੀ ਇੱਥੇ ਵੀ, ਜੋ ਜ਼ਮੀਨ ਆ।
ਜ਼ਮੀਨ ਨੂੰ ਨਹੀਂ ਬੈਠੀਗੀ,
ਸਾਰੇ ਜ਼ਮੀਨ ਨੂੰ ਬੈਠਦੀਆਂ ਫਿਰ।
ਹਾਂ,
ਹਾਂ
ਜ਼ਮੀਨ ਨੂੰ ਬੈਠੀ ਤੁਸੀਂ ਤਾਂ ਕਹੀ ਜਾਂਦੇ ਹੋਗੇ।
ਕਮਲੀਏ, ਇਹਦੇ ਕੋਲੇ ਕਿਹੜਾ ਕੁਛ ਹੈ ਨਹੀਂ ਵੀ ਜਮੀ ਹੈ ਨਹੀਂ ਜ਼ਮੀਨ, 7 ਕਿੱਲੇ ਤਾਂ ਹੈਗੇ ਹੀ ਐ।
ਉਹੀ ਤਾਂ ਗੱਲ ਆ।
ਮਾਂ ਮੇਰੀ ਗੱਲ ਸੁਣ ਲੈ, ਜਿਹੜੀ ਗੱਲ ਤੋਂ ਮੈਂ ਡਰਦੀ ਆ, ਹਜੇ ਮੇਰੇ ਪਿਓ ਨੂੰ ਨਹੀਂ ਪਤਾ, ਉਹਨੇ 14 ਕਿੱਲਿਆਂ ਤੇ ਕੀਤਾ ਸੀਗਾ। ਜੇ ਉਹਨੂੰ ਪਤਾ ਲੱਗ ਗਿਆ ਨਾ ਸਾਰਾ ਸਮਾਨ ਚੁਕਾ ਕੇ ਲੈ ਜਾਊ। ਤੇ ਮੇਰੀ ਮਾਂ ਉਹੀ ਲੈ ਕੇ ਗਈ ਸੀ ਮੈਨੂੰ ਬੈਗ ਭਰ ਕੇ ਕੱਪੜਿਆਂ ਦਾ।
ਤੇ ਘਰ ਕਿਹਦਾ ਖਰਾਬ ਹੋਊ?
ਹਾਂ ਹਾਂ ਮੇਰਾ ਤਾਂ ਹੁਣ ਮੈਂ ਤਾਂ ਆਪਣੇ ਪਿਓ ਦੇ ਮਗਰ ਲੱਗੂੰਗੀ, ਫਿਰ ਮੈਨੂੰ ਤਾਂ ਜਾਣਾ ਹੀ ਪਊ, ਮੈਂ ਤਾਂ ਜਿਹੜਾ ਖਰਾਬ ਹੋਊਗਾ ਹੋਊਗਾ ਹੀ।
ਤੇਰਾ ਹੀ ਹੋਊਗਾ। ਹਾਂ
ਇੰਨਾ ਪਾਗਲ ਨਹੀਂ ਹੈਗਾ ਤੇਰਾ ਪਿਓ, ਠੀਕ ਹੈ, ਜਿੰਨਾ ਤੂੰ ਬਣਾਈ ਜਾਨੀ ਆ। ਜਿਹਨੂੰ ਪਤਾ ਲੱਗੂਗਾ।
ਤੇ ਮੇਰਾ ਪਿਓ ਐਡਾ ਵੀ ਸਿੱਧਾ ਨਹੀਂ ਹੈਗਾ ਵੀ
ਮੇਰੀ
ਹਾਂ,
7 ਕਿੱਲਿਆਂ ਤੇ ਕਹਿ ਦੂਗਾ ਜਾ ਵਸ ਜਾ।
ਬਸ ਜਾਣਾ ਨਾ ਫਿਰ ਹੁਣ ਫਿਰ ਸਮਾਨ ਲੈ ਜਾਏਂਗੀ ਚੱਕ ਕੇ ਇੱਥੋਂ।
ਹਾਂ ਨਾ ਲੋਕ, ਹਾਂ ਤੇ ਜੇ ਮੇਰਾ ਪਿਓ ਕਹੂ ਮੈਂ ਤਾਂ ਲੈ ਕੇ ਜਾਊਂ।
ਵੇ ਭਾਈ ਉਹ ਮੇਰੀ ਗੱਲ ਸੁਣੋ, ਉੱਥੇ ਬੈਠਾ ਤੂੰ ਕੀ ਕੁਛ ਬੋਲਦਾ ਸੀ, ਹੁਣ ਤੂੰ ਇਹਨੂੰ ਕੀ ਕੁਛ ਬੋਲੀ ਜਾਂਦਾ ਹੈਗਾ?
ਹਾਂ
ਫਿਰ ਮੈਂ ਉਹੀ ਤੈਨੂੰ ਗੱਲ ਕਹਿਣਾ, ਮੈਂ ਪਿਆਰ ਨਾਲ ਗੱਲ ਕਰਦਾ, ਸਿਰ ਸਿਰ ਚੜੀ ਜਾਂਦੀ ਆ, ਫਿਰ
ਚੜੀ
ਭੈਣ ਜੀ ਮੇਰੀ ਗੱਲ ਸੁਣੋ, ਤੁਸੀਂ ਇਹਨੂੰ ਵੀ
ਸਮਝਦੀ ਨਹੀਂ ਗੱਲ। ਨਾ ਚੜੇ ਨਾ
ਮਾਂ ਇਹ ਦੋਨੇ ਮਾਂ ਪੁੱਤ ਘਰੇ ਬੋਲਦੇ ਆ, ਇਹਨਾਂ ਦੀ ਜ਼ਬਾਨ ਨਾ ਚਾਚੇ ਅੱਗੇ ਨਹੀਂ ਚੱਲਦੀ ਇਹਨਾਂ ਦੀ।
ਸਮਝਾਓ। ਲੈ ਦੇਖ ਲੈ ਨਾ, ਲੋਕ ਕੀ ਕਹਿਣਗੇ ਵੀ ਅੱਜ ਆਈ ਐ, ਅੱਜ ਹੀ ਜਲੂਸ ਕੱਢਤਾ।
ਚਾਚੇ ਅੱਗੇ ਨਹੀਂ ਚੱਲ, ਚਾਚੇ ਦੇ ਕੀ ਹੁਣ ਡਾਂਗ ਮਾਰੀਏ ਜਾ ਕੇ।
ਫਿਰ ਨਹੀਂ ਨਾ ਆਉਂਦੀ, ਨਾ ਲੈ ਕੇ ਆਉਂਦੇ ਫਿਰ।
ਜਾ ਤੂੰ ਐਂ ਕਰ, ਜਾ ਜਾ ਕੇ ਚਾਹ ਪਾਣੀ ਕਰ ਲਾ ਤਿਆਰ, ਠੀਕ ਆ?
ਚਾਹ ਪਾਣੀ ਕਰ ਲੈ, ਬਸ ਆਹੀ ਕੰਮ ਰਹਿ ਗਿਆ।
ਸ਼ਰਮ ਤਾਂ ਆਉਂਦੀ ਨੀ ਵੀ ਤੇਰੀ ਮਾਂ ਆਈ ਹੈਗੀ, ਨਾਲ ਚਾਹ ਪਾਣੀ ਪਿਆ ਤੇ ਇੱਥੇ ਆਡਾ ਲਾ ਕੇ ਬਹਿ ਗਈ।
ਸ਼ਰਮ ਤੁਹਾਨੂੰ ਤਾਂ ਬਥੇਰੀ ਆ, ਚਾਚੇ ਲਾਲ ਪੱਗ ਬੰਨ ਰੱਖੀ ਸੀ।
ਲੈ ਦੇਖ ਲੈ
ਹਾਂ,
ਨਾ, ਪੱਗ ਇਹ ਬਣਾ ਕੇ ਆਇਆ, ਚਾਚੇ ਨੇ ਲਾਲ ਪੱਗ ਬੰਨ ਰੱਖੀ ਸੀ, ਗੱਲਾਂ
ਐਵੇਂ
ਤੁਸੀਂ ਘੱਟ ਨਹੀਂ
ਦੇਖ ਕਰਦੀ।
ਮਾਰਦੀ ਆ ਜਵਾ।
ਹੈਗੇ ਭੈਣੇ। ਹਾਂ, ਕੀ ਬੋਲਦੇ ਹੋਗੇ ਹੁਣ?
ਭੈਣ ਜੀ ਹੁਣ ਅਸੀਂ ਕੀ ਬੋਲਦੇ ਆ ਤੁਹਾਡੇ ਸਾਹਮਣੇ? ਹਾਂ
ਤੁਸੀਂ ਐਂ ਤਾਂ
ਉਹ ਲੈ ਜਦੋਂ ਲੈ ਕੇ ਆਉਣਾ ਸੀ ਉਹ ਤਾਂ ਮਿੰਨਤਾਂ ਕਰੀ ਜਾਂਦਾ ਸੀ ਚੱਲ ਚੱਲ ਘਰੇ, ਤੇ ਹੁਣ ਆ ਕੇ ਇੱਥੇ ਬਦਲ ਗਿਆ।
ਨਾ, ਮੈਂ ਉਹਨੂੰ ਕੀ ਕਹਿਤਾ, ਜਦੋਂ ਉਹ ਜ਼ਬਾਨ ਲੜਾਉਂਦੀ ਆ ਮੇਰੇ ਨਾਲ ਫੇਰ ਹੀ ਬੋਲਦਾ ਮੈਂ ਉਹਦੇ ਨਾਲ।
ਤੁਸੀਂ ਪੈਰ ਪੈਰ ਤੇ ਬਦਲਦੇ ਹੋਗੇ। ਹਾਂ, ਕੀ ਕਹਿਦਾ ਨਾਲੇ ਹੋਰ।
ਭੈਣ ਜੀ ਅਸੀਂ ਕੁਛ ਨਹੀਂ ਬੋਲਦੇ, ਅਸੀਂ ਐਂ ਕਿਹਾ ਵੀ ਕੋਈ ਗੱਲ ਨਹੀਂ, ਆਪਣੀ ਜ਼ਮੀਨ ਦੀ ਗੱਲ ਹੋਈ ਹੈ, ਜਦੋਂ ਉਹ ਵਗ ਗਏ ਸੀ।
ਤੈਨੂੰ ਤਾਂ ਭੈਣੇ 6 ਮਹੀਨੇ ਹੋ ਗਏ ਗੱਲ ਕਹਿੰਦੀ ਨੂੰ, ਹੈ ਕਿੱਥੇ ਤੂੰ ਗੱਲ ਪੂਰ ਚੜਾਤੀ ਮੈਨੂੰ ਐ ਦੱਸ ਪਹਿਲਾਂ।
ਲੈ ਹੁਣ ਜੇ ਕੋਈ ਬੰਦੇ ਵਿੱਚ ਪਾਵਾਂਗੇ ਫੇਰ ਹੀ ਗੱਲ ਪੂਰ ਚੜੂਗੀ।
ਚੱਲ ਕੋਈ ਨੀ,
ਤੇ ਫਿਰ ਬੰਦੇ ਪਾ ਲਾ ਵਿੱਚ, ਕਿਸੇ ਨੂੰ ਬੁਲਾ ਲਾ, ਕੋਈ ਸਰਪੰਚ ਮੈਂਬਰ
ਹਾਂ ਹੈ ਹੀ ਨਹੀਂ ਸੀ ਆਏ ਹੀ ਹੁਣ ਉਹ।
ਚੱਲ ਮੈਂ ਤਾਂ ਕਰਦੇ ਆ,
ਕੋਈ ਤਾਂ ਹੋਊਗਾ ਹੀ
ਹਾਂ
ਕੋਈ ਨੀ ਕਰ ਲਾਂਗੇ ਆਪਾਂ,
ਪਿੰਡ ਦਾ, ਕਿ ਤੁਹਾਡਾ ਸਾਰਾ ਪਿੰਡ ਹੀ ਮਰ ਗਿਆ।
ਕਰ ਲਾਂਗੇ ਗੱਲ। ਤੁਸੀਂ ਗੱਲ ਨੀ, ਤੁਸੀਂ ਅੰਦਰ ਜਾ ਕੇ ਆਰਾਮ ਕਰੋ, ਅਸੀਂ ਕਰ ਲਾਂਗੇ ਆਪੇ ਗੱਲ ਕਰ ਲਾਂਗੇ।
ਆਹੋ ਕਰ ਲਓ
ਤੁਸੀਂ ਇਸ ਗੱਲ ਦੀ ਟੈਨਸ਼ਨ ਨਾ ਲਓ। ਹਜੇ ਹੁਣ ਆ ਕੇ ਤਾਂ ਖੜੇ ਆ, ਹਜੇ ਹੁਣੀ ਗੱਲ ਕਰ ਲਈ ਨਾਲ ਦੀ ਨਾਲ ਹੀ।
ਟੈਨਸ਼ਨ ਕਿਉਂ ਨਾ ਹੋਵੇ, ਤੁਹਾਨੂੰ ਲੱਗਦਾ ਵੀ ਟੈਨਸ਼ਨ ਨਾ ਲਓ, ਤੁਸੀਂ ਤਾਂ ਕਹਿ ਚੱਜ ਨਾਲ।
ਕੋਈ ਗੱਲ ਨਹੀਂ ਭੈਣ ਜੀ, ਧੀਆਂ ਦੀ ਟੈਨਸ਼ਨ ਹੁੰਦੀ ਆ, ਮੈਨੂੰ ਵੀ ਪਤਾ ਹੈ, ਫਿਰ ਇੰਨਾ ਥੋੜਾ ਵੀ ਘਰ ਹੀ ਖਰਾਬ ਕਰ ਲੋ।
ਤੂੰ ਜਾ ਕੇ ਆਏਂਗੀ ਮਾਤਾ ਕਿ ਉਧਰ ਮੈਂ ਜਾ ਕੇ ਆਵਾਂ, ਪਹਿਲਾਂ ਮੈਨੂੰ ਤੂੰ ਆਏਂ ਦੱਸ।
ਮੈਨੂੰ ਜਾਇਆ ਆਉਣ ਦੇ ਪੁੱਤ ਪਹਿਲਾਂ, ਤੂੰ ਫੇਰ ਜਾਈ।
ਹੋਰ ਕੀ ਹੈਗਾ, ਸ਼ਰਮ ਨਹੀਂ ਆਉਂਦੀ ਮੇਰੇ ਸਾਏ ਨੂੰ ਥੂ ਥੂ ਕਰਾਤੀ ਜਾਵਾਂ।
ਹਾਂ ਨਹੀਂ ਤੈਨੂੰ ਮਿਲਿਆ ਸੀ, ਬੋਲਿਆ ਨੀ ਕੁਛ?
ਕੁਛ ਨਹੀਂ ਬੋਲਿਆ, ਆਹੀ ਬੋਲਦੀ ਸੀ ਜਿਵੇਂ ਹੁਣ ਬੋਲੀ ਜਾਂਦੀ ਹੈ ਇੱਥੇ। ਉਹ ਬਸ ਗੱਡੀ ਚੋਂ ਸ਼ੀਸ਼ਾ ਥੱਲੇ ਕਰਕੇ ਉਹਨਾਂ ਨੂੰ ਗਲੀ 'ਚ ਤੁਰਿਆ ਉਹਨਾਂ ਨੂੰ ਬੋਲਣ ਲੱਗ ਗਈ, ਲੋਕ ਝੱਕਣ ਆਸੇ ਪਾਸੇ ਵਾਲੇ, ਜਲੂਸ ਨਿਕਲ ਗਿਆ।
ਅੱਛਾ ਇਹ ਲੋਕਾਂ ਨੇ ਤਾਂ ਝਾਕਣਾ ਹੀ ਹੈ, ਅਗਲੇ ਕਹਿਣਗੇ ਕੀ ਬੋਲਦੀ ਹੈ, ਦੇਖ ਲੈ ਇਹਨਾਂ ਦੀ ਬਹੂ।
ਹਾਂ
ਚੱਲ ਕੋਈ ਨਾ,
ਨਾ ਮੈਨੂੰ ਐਂ ਤਾਂ ਦੱਸ ਗਏ ਕਿੱਥੇ, ਤੂੰ ਐਂ ਕਰ, ਐਂ ਪਤਾ ਕਰਕੇ ਆ ਵੀ ਉਹ ਗਏ ਕਿੱਥੇ ਸੀ ਕਿੱਥੇ ਨਹੀਂ, 2 ਮਹੀਨੇ ਹੋ ਗਏ।
ਘਰੇ ਜਾ ਕੇ ਪਤਾ ਕਰਨਾ ਪਊ ਫਿਰ।
ਹਾਂ ਜਾ ਜਾ ਕੇ ਆ ਪਤਾ ਕਰਕੇ ਆ।
ਹਾਂ ਚੱਲ ਮੈਂ ਜਾ ਕੇ ਆਉਣੀ ਆ, ਤੂੰ ਨਾ ਐਵੇਂ ਬੋਲੀ।
ਹੋਰ ਕੀ ਹੈਗਾ।
ਫਿਰ ਮੈਂ ਤੈਨੂੰ ਐਂ ਕਹਿੰਦੀ ਸੀ ਵੀ ਜੇ ਆਪਾਂ ਕਿਸੇ ਬੰਦੇ ਨੂੰ ਵਿੱਚ ਪਾ ਲਈਏ।
ਨਹੀਂ ਮਾਤਾ, ਇਹ ਜੀ ਕੋਈ ਗੱਲ ਨਹੀਂ ਕਰਨੀ ਤੂੰ, ਮੈਂ ਤੈਨੂੰ ਦੱਸਦਾ, ਮੇਰੇ ਨਾਲ ਰਾਏ ਕਰਕੇ ਚੱਲੀ, ਠੀਕ ਆ?
ਹੂੰ ਠੀਕ ਹੈ।
ਆਪ ਮੁਹਾਰੇ ਨਾਲ ਕੋਈ ਫੈਸਲਾ ਨਹੀਂ। ਤੇ ਕਰਾਂ ਜਾ ਕੇ ਜਲੂਸ ਤਾਂ ਕੱਢ ਕੇ ਆ ਹੈ, ਵੀ ਐ ਲਾਲ ਪੱਗ ਬੰਨੀ ਅੱਗੀ ਤੇ ਇਹ ਤੇਰਾ 18-19 ਸਾਲ ਦੀ ਉਮਰ 'ਚ ਵਿਆਹ ਹੋਇਆਗਾ
ਨਹੀਂ ਨਹੀਂ ਚੱਲ ਚੰਗਾ, ਮੈਂ ਜਾ ਕੇ ਆਉਣੀ ਆ, ਮੈਂ ਜਾ ਕੇ ਆਉਣੀ ਆ, ਬਸ ਤੂੰ ਨਾ ਕੁਛ ਬੋਲ। ਇਹਦੀ ਮਾਂ ਦੇਖ ਲੈ ਕਿ ਉੱਥੇ ਕੀ ਸੀ ਤੇ ਇੱਥੇ ਕੀ ਹੋ ਗਿਆ, ਕਿ ਐਂ ਬੋਲਦਾ ਕਿ।
ਨਾ। ਕੋਈ ਨੀ ਫਿਰ ਹੁਣ ਲੈ ਕੇ ਆਉਣਾ ਸੁੱਖ ਦਾ ਮਿੱਠਾ ਪਿਆਰਾ ਹੋ ਕੇ ਲੈ ਕੇ ਆਇਆਗਾ ਇਹਨੂੰ।
ਚੱਲ ਕੋਈ ਨਾ ਪੁੱਤ, ਤੂੰ ਇੱਥੇ ਵੀ ਨਾ ਬੋਲ, ਕੁਛ ਨਾ ਬੋਲ।
ਜੋਕ ਜੀ ਨਾਲ ਚੁੰਬੜ ਗਈ ਨਾਲ ਉਹ ਆ ਗਈ।
ਹਾਂ ਚੱਲ ਕੋਈ ਨਾ, ਮੈਂ ਜਾਨੀ ਆ।
ਇੱਥੇ ਹੀ ਬੈਠਾ ਮੈਂ, ਕੋਈ ਨਹੀਂ, ਉਰੇ ਆ ਜੀ।
ਚੰਗਾ।